ਬਾਠ ਸਾਹਿਬ, ਤੁਸੀਂ ਪਾਰਟੀ ਤੋਂ ਵੱਖਰੇ ਹੋ ਕੇ ਇੱਕ ਫੈਸਲਾ ਲਿਆ, ਤੁਹਾਨੂੰ ਲੱਗਦਾ ਜੋ ਤੁਸੀਂ ਫੈਸਲਾ ਕੀਤਾ ਸੀ ਉਹ ਠੀਕ ਲੱਗਿਆ ਆਪਣਾ?
ਮਤਲਬ ਸਤਾਰਾਂ ਹਜ਼ਾਰ ਲੋਕਾਂ ਨੇ ਇਸ ਗੱਲ ਤੇ ਮੋਹਰ ਲਾਤੀ ਵੀ ਭਾਈ ਗੁਰਦੀਪ ਬਾਠ ਇਮਾਨਦਾਰ ਆ, ਸੱਚਾ ਤੇ ਸਹੀ ਆ, ਉਹਦਾ ਫੈਸਲਾ ਵੀ ਸਹੀ ਆ, ਵੀ ਉਹ ਜੇ ਚੋਣ ਅਲੱਗ ਲੜ ਰਿਹਾ, ਆਜ਼ਾਦ ਲੜ ਰਿਹਾ ਤੇ ਉਹ ਕਿਸੇ ਗਲਤ ਫੈਸਲੇ ਦੇ ਖਿਲਾਫ ਲੜਿਆ ਤੇ ਉਹਦਾ ਫੈਸਲਾ ਵੀ ਸਹੀ ਆ। ਉਹ ਸਾਰੀਆਂ ਚੀਜ਼ਾਂ ਤੇ ਸਤਾਰਾਂ ਹਜ਼ਾਰ ਬੰਦਿਆਂ ਨੇ ਮੋਹਰ ਲਾਤੀ, ਸਤਾਰਾਂ ਪਰਸੈਂਟ ਲੋਕਾਂ ਨੇ ਮੋਹਰ ਲਾਈ ਆ। ਸੋ ਇਹ ਕੋਈ ਥੋੜੀ ਫਿਗਰ ਨਹੀਂ ਹੁੰਦੀ।
ਤੁਹਾਨੂੰ ਇਸ ਗੱਲ ਦੀ ਸੰਤੁਸ਼ਟੀ ਆ ਕਿ ਆਮ ਆਦਮੀ ਪਾਰਟੀ ਦੇ ਜਿਸ ਪਰਿਵਾਰਵਾਦ ਦੇ ਖਿਲਾਫ ਜਾਂ ਸੋ ਕਾਲਡ ਮਾਸੀ ਦਾ ਮੁੰਡਾ ਜਿਹਨੂੰ ਤੁਸੀਂ ਆਖ ਰਹੇ ਸੀ, ਤੁਸੀਂ ਉਸ ਗੱਲ ਤੋਂ ਵੱਧ ਰਾਜੀ ਹੋ ਕਿ ਉਹ ਮਾਸੀ ਦਾ ਮੁੰਡਾ ਹਰਾਇਆ ਲੋਕਾਂ ਨੇ?
ਮੈਂ ਇਸ ਗੱਲ ਤੋਂ ਰਾਜੀ ਆ ਯਾਰ ਵੀ ਘੱਟੋ ਘੱਟ ਵਰਕਰ ਤਾਂ ਜਿਤਾਇਆ।
ਇਹਨੂੰ ਤਾਂ ਇਹ ਇੱਕ ਜਿਹੜੇ ਐਮਐਸਪੀ ਵਾਲੇ ਬੀਬੀ ਜੀ ਸੀ ਉਹ ਤਾਂ ਰਾਜਧਾਨੀ ਕਹਿ ਗਏ ਸੀ, ਹਾਲਾਂਕਿ ਉਹਨਾਂ ਦੇ ਰਾਜਧਾਨੀ ਕਹਿਣ ਤੋਂ ਬਾਅਦ ਉਸੇ ਸਾਲ ਸਿਮਰਨਜੀਤ ਸਿੰਘ ਮਾਨ ਨੇ ਉਹ ਰਾਜਧਾਨੀ ਭੰਨਤੀ ਸੀ। ਹੁਣ ਬਰਨਾਲਾ ਰਾਜਧਾਨੀ ਦਾ ਹਿੱਸਾ ਜਿਹਨਾਂ ਤੁਸੀਂ ਮੈਂ ਸਿੱਧਾ ਨਾਂ ਲੈ ਕੇ ਕਹਿਣਾ, ਤੁਸੀਂ ਕਹਿੰਦੇ ਕਿ Meet Hayer ਨੇ ਆਪਣਾ ਕਿਲ੍ਹਾ ਉਹਨੂੰ ਸਮਝਿਆ ਤੇ ਆਪਣਾ ਬੰਦਾ ਲਿਆ ਕੇ ਲੜਾਇਆ, ਆਪਣੇ ਨਾਂ ਤੇ ਚੋਣ ਲੜੀ, ਆਪਣੇ ਚਿਹਰੇ ਤੇ ਚੋਣ ਲੜੀ, ਸਾਰਾ ਕੁਝ ਉਹਨਾਂ ਨੂੰ ਵੀ ਹਰਾਇਆ।
ਬਰਨਾਲਿਓਂ ਮਾਸੀ ਦੇ ਮੁੰਡੇ ਨੂੰ ਹਰਾਇਆ ਲੋਕਾਂ ਨੇ। ਸੋ ਲੋਕਾਂ ਨੇ ਪਰਿਵਾਰਵਾਦ ਨੂੰ ਹਰ ਚੀਜ਼ ਤੋਂ ਉੱਥੋਂ ਦਰਕਨਾਰ ਕੀਤਾ, ਠੀਕ ਹੈ ਨਾ, ਪਰਿਵਾਰਵਾਦ ਨੂੰ ਪਿੱਛੇ ਸਿੱਟਿਆ। ਮਤਲਬ ਕਿ ਜਿਹੜੀ ਜਿਹੜੀ ਸਲਤਨਤ ਦੀ ਪੋਲਿਟਿਕਸ ਵੀ ਜੀ ਮੈਂ ਇੱਥੇ ਮੇਰੀ ਸਲਤਨਤ ਆ, ਉਹ ਚੀਜ਼ਾਂ ਨੂੰ ਲੋਕਾਂ ਨੇ ਕਹਿਤਾ ਵੀ ਨਹੀਂ ਜੀ, ਅਸਲੀ ਜਿਹੜੀ ਇਹ ਸਲਤਨਤ ਆ ਇਹ ਲੋਕਾਂ ਦੀ ਆ, ਇਹ ਲੋਕ ਬਣਾਉਣਾ ਜਾਣਦੇ ਆ, ਲੋਕ ਹੀ ਢਾਉਣਾ ਜਾਣਦੇ ਆ।
ਜੇ ਕੋਈ ਵੀ ਇੱਕ ਵਾਰ ਜਾਂ ਦੋ ਵਾਰ ਜਿੱਤ ਕੇ ਇਹ ਸਮਝਣ ਦੀ ਕੋਸ਼ਿਸ਼ ਕਰੇ ਵੀ ਮੈਂ ਇੱਥੇ ਤਾਂ ਮੈਂ ਹੀ ਆਲ ਐਂਡ ਆਲ ਜੋ ਵੀ ਆ ਉਹ ਮੈਂ ਹੀ ਆਂਗਾ ਤੇ ਮੈਂ ਕਿਸੇ ਨੂੰ ਵੀ ਲਿਆ ਕੇ ਆਪਦੇ ਸੰਤਰੀ ਨੂੰ ਵੀ ਖੜਾ ਕਰ ਦੂੰਗਾ ਤੇ ਜਿੱਤ ਜੂਗਾ, ਉਹ ਵਹਿਮ ਨਿਕਲਣਗੇ।
ਇਹ ਤਾਂ ਇੱਥੋਂ ਤੱਕ ਕਹਿੰਦੇ ਸੀ, ਕਹਿੰਦੇ ਜੀ ਭਾਈ ਅਸੀਂ ਜੀ ਦੇਖਾਂਗੇ ਇੱਥੇ ਸੋਸ਼ਲ ਮੀਡੀਆ ਤੇ ਇਲੈਕਸ਼ਨ ਨਹੀਂ ਲੜੀ ਜਾਂਦੀ, ਇੱਥੇ ਗਰਾਊਂਡ ਤੇ ਲੜੀ ਜਾਂਦੀ ਹੈ, ਤੇ ਤੁਸੀਂ ਦੇਖ ਲਓ ਗਰਾਊਂਡ ਤੇ। ਮੈਂ ਜਿਵੇਂ ਕਹਿੰਦਾ ਸੀ ਵੀ ਭਾਈ ਲੋਕ ਕਿਹਨੂੰ ਪਿਆਰ ਕਰਦੇ ਆ ਤੇ ਕਿਹਨੂੰ ਪਿਆਰ ਨਹੀਂ ਕਰਦੇ, ਇਹ ਲੋਕ ਦਿਖਾ ਦੇਣਗੇ, ਤੇ ਲੋਕਾਂ ਨੇ ਦਿਖਾਤਾ, ਤੇ ਆਉਣ ਵਾਲੇ ਸਮੇਂ 'ਚ ਵੀ ਲੋਕ ਦਿਖਾਉਣਗੇ। ਲੋਕ ਲੋਕ ਬਲਵਾਨ ਹੁੰਦੇ ਆ, ਲੀਡਰ ਕੋਈ ਨਹੀਂ। ਜੇ ਲੀਡਰ ਆਪਾਂ ਲੋਕਾਂ 'ਚ ਰਵਾਂਗੇ ਤਾਂ ਲੀਡਰ ਆ, ਨਹੀਂ ਫਿਰ ਐਂ ਵਹਿਮ ਪਾਲਣੇ ਆ, ਉਹ ਤਾਂ ਕੋਈ ਵੀ ਪਾਲੀ ਜਾਵੇ, ਫਿਰ ਉਹ ਤਾਂ ਹੁਣ ਉਹ ਤਾਂ ਉਹ ਚੀਜ਼ ਦਾ ਹੱਲ ਹੈ ਨਹੀਂ ਕੋਈ।
ਇੱਥੋਂ ਦੇ ਐਮਪੀ ਮੌਜੂਦਾ ਤੇ ਦੋ ਵਾਰ ਐਮਐਲਏ ਰਹੇ, ਮੰਤਰੀ ਰਹੇ, ਤੁਹਾਡਾ ਟਾਰਗੇਟ ਮੈਂ ਦੇਖਿਆ ਉਹ ਰਹੇ। ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੁਹਾਡੇ ਲਈ ਚੈਲੰਜ ਨਹੀਂ ਬਣਨਗੀਆਂ? ਉਹ ਲੋਕ ਜਿਹੜੇ ਆਪਣੇ ਆਪ ਨੂੰ ਇੱਥੇ ਬਹੁਤ ਵੱਡੀ ਪਾਵਰ ਸਮਝਦੇ ਸੀਗੇ।
ਸੋ ਦੇਖੋ ਸਤਾਈ 'ਚ ਪਤਾ ਲੱਗੂ ਵੀ ਕੌਣ ਕਿਹਨੂੰ ਲੋਕ ਪਿਆਰ ਕਰਦੇ ਆ ਤੇ ਇਹ ਕਿਹੜੀ ਆ ਜਿਹੜੀ ਆਪਣੀ ਮਤਲਬ ਕਿ ਸਤਾਰਾਂ ਤੋਂ ਸੱਤਰ ਕਿਵੇਂ ਹੁੰਦੀ ਆ ਤੇ ਬਾਕੀਆਂ ਜਿਹੜੀ ਘਟ ਕੇ ਪਿੱਛੇ ਕਿਵੇਂ ਜਾਂਦੀਆਂ ਨੇ, ਲੋਕ ਦੱਸਣਗੇ। ਲੋਕ ਵੱਡੇ ਆ, ਮੈਂ ਮਾਣ ਨਹੀਂ ਕਰਦਾ ਇਸ ਗੱਲ ਦਾ, ਪਰ ਮੈਨੂੰ ਵਿਸ਼ਵਾਸ ਹੈਗਾ ਵੀ ਲੋਕ ਆ ਜਿਹੜੇ ਸੱਚ ਦੇ ਨਾਲ ਪਹਿਰਾ ਦਿੰਦੇ ਆ ਤੇ ਲੋਕ ਸੱਚ ਤੇ ਪਹਿਰਾ ਜਿਹੜਾ ਹਮੇਸ਼ਾ ਹੀ ਦਿੰਦੇ ਰਹਿਣਗੇ।
ਤੁਸੀਂ ਇਹ ਗੱਲ ਮੰਨੋ ਨਾ ਮੰਨੋ ਕੈਮਰੇ ਤੇ, ਪਰ ਬਾਠ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਹੁਤ ਨੇੜੇ ਮੰਨੇ ਜਾਂਦੇ ਨੇ।
ਨਹੀਂ ਦੇਖੋ, ਮੈਂ ਮੈਂ ਸਾਰਿਆਂ ਨੂੰ, ਮੇਰੇ ਲਈ ਸਾਰੇ ਸਤਿਕਾਰਯੋਗ ਨੇ ਮੇਰੇ ਲਈ।
ਪਰ ਲੋਕਾਂ 'ਚ ਇੱਕ ਚਰਚਾ ਇਹ ਵੀ ਰਹੀ ਕਿ ਵੀ ਭਗਵੰਤ ਸਿੰਘ ਮਾਨ ਬਾਠ ਨੂੰ ਸਪੋਰਟ ਕਰ ਰਹੇ, ਜਿਸ ਤਰ੍ਹਾਂ ਤੁਸੀਂ ਵੀ ਕਿਹਾ।
ਪਛਤਾਵਾ ਤਾਂ ਜਿਹੜੀ ਨੈਸ਼ਨਲ ਲੀਡਰਸ਼ਿਪ ਆ ਉਹ ਵੀ ਕਰ ਰਹੀ ਸੀ ਕੇਜਰੀਵਾਲ ਕੇ ਨਹੀਂ, ਉਹ ਤਾਂ ਸਾ ਉਹ ਤਾਂ ਦੇਖੋ ਜੀ, ਉਹ ਨੈਚੁਰਲ ਗੱਲ ਆ, ਉਹ ਕਿਤੇ ਕੋਈ ਦਿੱਤੀ ਗਈ ਤੇ ਉਹ ਤਾਂ ਮੈਂ ਮੇਰੇ ਕਹਿਣ ਨਾਲ ਕੀ ਆ, ਉਹ ਤਾਂ ਉਹ ਤਾਂ ਮੂਹਰੇ ਆ ਹੀ ਗਿਆ।
ਅੱਛਾ, ਕਿ ਟਿਕਟ ਗਲਤ ਦਿੱਤੀ ਗਈ ਬਰਨਾਲੇ, ਉਹ ਰਿਜ਼ਲਟ ਆ ਗਏ,
ਹੁਣ ਜੇ ਗਲਤ ਨਾ ਹੁੰਦੀ ਭਾਈ, ਫਿਰ ਤਿੰਨੇ ਆਪਾਂ ਉਹ ਜਿਹੜੀਆਂ ਸੀਟਾਂ ਸੀ ਉੱਥੇ ਵੀ ਫੈਸਲਾ ਉਹੀ ਆਉਂਦਾ, ਜੇ ਚੌਥੇ ਵੀ ਜਿੱਤ ਜਾਂਦੇ।
ਚੌਥੀ ਵੀ ਜਿੱਤ ਜਾਂਦੇ। ਤੇ ਬਾਠ ਦੀ ਸਿਆਸਤ ਆ ਜਿਹੜੀ ਹੁਣ ਇੱਥੋਂ ਹੁਣ ਕਿਹੜਾ ਮੋੜਾ ਲਊਗੀ ਕਿ ਕੋਈ ਨਾ ਕੋਈ ਮੋੜ ਤੇ ਬਾਠ ਨੂੰ ਕੱਟਣਾ ਪੈਣਾ ਨਾ। ਹੁਣ ਸਤਾਰਾਂ ਹਜ਼ਾਰ ਲੋਕ ਨਾਲ ਜੁੜ ਗਏ, ਉਹ ਵੀ ਬਾਠ ਨੇ ਸਾਂਭ ਕੇ ਰੱਖਣੇ ਆ, ਤੇ ਅੱਗੇ ਸਤਾਰਾਂ ਤੋਂ ਸੱਤਰ ਵੀਹ ਕਰਨੇ ਪੈਣੇ ਆ ਬਾਠ ਨੂੰ। ਸਤਾਰਾਂ ਤੋਂ ਸੱਤਰ ਕਿਵੇਂ ਹੋਣਗੇ ਜਾਂ ਬਾਠ ਦੀ ਅੱਗੇ ਦੀ ਸਿਆਸਤ ਕੀ ਆ?
ਪਹਿਲਾਂ ਵੀ ਵੀਰੇ ਗਗਨ, ਮੈਂ ਕਦੇ ਜ਼ਿੰਦਗੀ 'ਚ ਬਾਹਲਾ ਸੋਚ ਕੇ ਨਾ ਚੱਲਿਆ। ਜੇ ਮੈਂ ਇੰਨਾ ਸੋਚ ਕੇ ਪ੍ਰੈਕਟੀਕਲ ਹੁੰਦਾ ਤਾਂ ਮੈਂ ਫੈਸਲਾ ਹੀ ਨਾ ਲੈਂਦਾ। ਮਤਲਬ ਕਿ ਜੋ ਮੈਂ ਕਦੇ ਜ਼ਿੰਦਗੀ 'ਚ ਉਵੇਂ ਸੋਚ ਕੇ ਨਾ ਅੱਜ ਫੈਸਲਾ ਲਿਆ ਨਾ ਕੱਲ੍ਹ। ਪਹਿਲਾਂ ਵੀ ਮੈਂ ਬਹੁਤ ਨੌਕਰੀਆਂ ਛੱਡੀਆਂ, ਮੈਂ ਸਰਕਾਰੀ ਜੌਬ ਸੀ ਮੇਰੀ, ਉਹ ਵੀ ਛੱਡੀ, ਮੈਂ ਇੰਜੀਨੀਅਰਿੰਗ ਕਾਲਜ 'ਚ ਪੜ੍ਹਾਇਆ ਅੱਠ ਸਾਲ, ਮੈਂ ਉਹ ਵੀ ਛੱਡੀ। ਮੈਂ ਕਦੇ ਸੋਚ ਕੇ ਜ਼ਿੰਦਗੀ 'ਚ ਫੈਸਲੇ ਲਏ, ਪਰ ਪਰਮਾਤਮਾ ਨੇ ਜੋ ਮੇਰੇ ਤੋਂ ਫੈਸਲੇ ਕਰਾਇਆ ਚੰਗੇ ਕਰਾਇਆ, ਤੇ ਆਉਣ ਵਾਲੇ ਸਮੇਂ 'ਚ ਵੀ ਸਭ ਕੁਝ ਚੰਗਾ ਹੋਊਗਾ, ਜੋ ਪਰਮਾਤਮਾ ਕਰੂਗਾ ਸਾਨੂੰ ਸਭ ਮਨਜ਼ੂਰ ਹੋਏ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਪੰਜਾਬ ਦੇ ਵਿੱਚ ਚਾਰ ਥਾਂ ਤੇ ਜ਼ਿਮਨੀ ਚੋਣਾਂ ਹੋਈਆਂ, ਤਿੰਨ ਥਾਂ ਤੇ ਆਮ ਆਦਮੀ ਪਾਰਟੀ ਜਿੱਤਦੀ ਆ ਤੇ ਚੌਥਾ ਹਲਕਾ ਸੀ ਜਿਹੜਾ ਬਰਨਾਲਾ, ਉੱਥੇ ਜਿੱਤਦੇ ਨੇ ਕਾਂਗਰਸ ਦੇ ਉਮੀਦਵਾਰ ਬਹੁਤ ਛੋਟੇ ਜਿਹੇ ਮਾਰਜਨ ਦੇ ਨਾਲ, ਬਹੁਤ ਥੋੜੇ ਮਾਰਜਨ ਦੇ ਨਾਲ, ਕਰੀਬ ਦੋ ਹਜ਼ਾਰ ਇੱਕੀ ਸੌ। ਔਰ ਉਹ ਇੱਕੋ ਇੱਕ ਸੀਟ ਆਮ ਆਦਮੀ ਪਾਰਟੀ ਦੇ ਹਾਰਨ ਦਾ ਕਾਰਨ ਕੀ ਬਣਿਆ? ਬਾਕੀ ਸਾਰੇ ਜਿੱਤ ਗਏ ਤੇ ਜਿਹਨੂੰ ਰਾਜਧਾਨੀ ਮੰਨਦੇ ਨੇ ਇਹ ਸੰਗਰੂਰ ਨੂੰ, ਰਾਜਧਾਨੀ ਦਾ ਇੱਕ ਹਿੱਸਾ ਬਰਨਾਲਾ, ਉੱਥੇ ਪਾਣੀ 'ਚ ਕਿਉਂ ਬਹਿ ਗਈ ਆਮ ਆਦਮੀ ਪਾਰਟੀ? ਤੇ ਇਹਨਾਂ ਚੋਣਾਂ ਦੇ ਵਿੱਚ ਇੱਕ ਨਾਂ ਚੱਲਿਆ ਗੁਰਦੀਪ ਸਿੰਘ ਬਾਠ ਦਾ। ਗੁਰਦੀਪ ਸਿੰਘ ਬਾਠ ਜਿਹੜੇ ਇਹਨਾਂ ਚੋਣਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਹਾਰਦੀ ਆ ਤਾਂ ਪੈਨ ਪੰਜਾਬ ਇੱਕ ਨਾਂ ਚੱਲਦਾ, ਗੁਰਦੀਪ ਸਿੰਘ ਬਾਠ ਇੱਕ ਨਵੇਂ ਲੀਡਰ ਬਰਨਾਲੇ ਨੂੰ ਮਿਲਦੇ ਨੇ, ਉੱਭਰ ਕੇ ਸਾਹਮਣੇ ਆਉਂਦੇ ਨੇ ਇਹਨਾਂ ਚੋਣਾਂ ਤੋਂ ਬਾਅਦ। ਤੇ ਅੱਜ ਇੱਕ ਵਾਰ ਫਿਰ ਮੇਰੇ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਬਾਠ ਸਾਹਿਬ, ਬਹੁਤ ਬਹੁਤ ਸਵਾਗਤ akhar ਤੇ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਹੁਣ ਚਲੋ ਜਿੱਤ ਦੀਆਂ ਵਧਾਈਆਂ ਹੁੰਦੀਆਂ ਨੇ, ਪਰ ਫਿਰ ਵੀ ਮੈਂ ਤੁਹਾਨੂੰ ਕਹੂੰਗਾ ਵੀ ਸਤਾਰਾਂ ਹਜ਼ਾਰ ਲੋਕ ਤੁਹਾਡੇ ਨਾਲ ਜੁੜੇ ਤੇ ਨਵੀਂ ਤੁਸੀਂ ਇੱਕ ਪਾਰੀ ਦੀ ਸ਼ੁਰੂਆਤ ਕੀਤੀ, ਤੇ ਅੱਗੇ ਲਈ ਤੁਹਾਨੂੰ ਸ਼ੁਭ ਕਾਮਨਾਵਾਂ। ਤੇ ਜੋ ਵੀ ਤੁਹਾਡੀ ਪ੍ਰਦਰਸ਼ਨ ਰਿਹਾ, ਜਿੰਨੇ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ, ਮੈਨੂੰ ਲੱਗਦਾ ਕਾਫੀ ਹੁੰਦਾ ਜੀ।
ਬਿਲਕੁਲ, ਬਹੁਤ ਬਾਈ ਗਗਨ, ਦੇਖੋ ਸਤਾਰਾਂ ਹਜ਼ਾਰ, ਮੈਂ ਮੈਂ ਹਮੇਸ਼ਾ ਹੀ ਕਹਿਣਾ ਵੀ ਮੈਂ ਹੁਣ ਵੀ ਉਦੋਂ ਬਾਅਦ ਵੀ ਧੰਨਵਾਦ ਕੀਤਾ ਤੇ ਹੁਣ ਵੀ ਲੋਕਾਂ 'ਚ ਜਾ ਰਹੇ ਹਾਂ, ਤੇ ਮੈਂ ਕਹਿਣਾ ਹਰ ਗੱਲ ਤੇ ਵੀ ਯਾਰ ਸਤਾਰਾਂ ਹਜ਼ਾਰ ਬੰਦੇ ਨੇ, ਸਤਾਰਾਂ ਹਜ਼ਾਰ ਲੋਕਾਂ ਨੇ, ਭੈਣਾਂ ਨੇ, ਭਰਾਵਾਂ ਨੇ, ਹਨਾ, ਬਜ਼ੁਰਗਾਂ ਨੇ, ਮਾਤਾਵਾਂ ਨੇ, ਬੱਚਿਆਂ ਨੇ ਵੀ, ਮਤਲਬ ਸਤਾਰਾਂ ਹਜ਼ਾਰ ਲੋਕਾਂ ਨੇ ਇਸ ਗੱਲ ਤੇ ਮੋਹਰ ਲਾਤੀ ਵੀ ਭਾਈ ਗੁਰਦੀਪ ਬਾਠ ਇਮਾਨਦਾਰ ਆ, ਸੱਚਾ, ਤੇ ਸਹੀ ਆ, ਉਹਦਾ ਫੈਸਲਾ ਵੀ ਸਹੀ ਆ ਵੀ ਉਹ ਜੇ ਚੋਣ ਅਲੱਗ ਲੜ ਰਿਹਾ, ਆਜ਼ਾਦ ਲੜ ਰਿਹਾ ਤੇ ਉਹ ਕਿਸੇ ਗਲਤ ਫੈਸਲੇ ਦੇ ਖਿਲਾਫ ਲੜਿਆ ਤੇ ਉਹਦਾ ਫੈਸਲਾ ਵੀ ਸਹੀ ਆ।
ਥੋੜਾ ਜਿਹਾ ਜੇ ਤੁਸੀਂ ਉੱਚੀ ਬੋਲੋਗੇ ਤਾਂ।
ਉਹ ਸਾਰੀਆਂ ਚੀਜ਼ਾਂ ਤੇ ਸਤਾਰਾਂ ਹਜ਼ਾਰ ਬੰਦਿਆਂ ਨੇ ਮੋਹਰ ਲਾਤੀ, ਸਤਾਰਾਂ ਪਰਸੈਂਟ ਲੋਕਾਂ ਨੇ ਮੋਹਰ ਲਾਈ ਆ।
ਜੀ।
ਸੋ ਇਹ ਕੋਈ ਥੋੜੀ ਫਿਗਰ ਨਹੀਂ ਹੁੰਦੀ। ਜਦੋਂ ਪਹਿਲੀ ਵਾਰ ਆਮ ਆਦਮੀ ਪਾਰਟੀ ਲੜੀ ਸੀ ਤਾਂ ਉਹਨਾਂ ਨੂੰ ਕਿੰਨੇ ਪਰਸੈਂਟ ਵੋਟ ਪਈ ਸੀ? ਦਸ ਪਰਸੈਂਟ, ਬਾਰਾਂ ਪਰਸੈਂਟ। ਜਦੋਂ ਦੋ ਹਜ਼ਾਰ ਉੱਨੀ ਚ ਇਲੈਕਸ਼ਨ ਲੜੀ ਤਾਂ ਉਹ ਇਕੱਲੀ ਲੋਕ ਸਭਾ ਸੰਗਰੂਰ ਜਿੱਤੇ ਸੀ ਆਪਾਂ। ਕਿੰਨੇ ਪਰਸੈਂਟ ਰੇਸ਼ੋ ਸੀ? ਦਸ ਬਾਰਾਂ ਪਰਸੈਂਟ ਨੂੰ ਬਹੁਤ ਵੱਡੀ ਗੱਲ ਮੰਨਦੇ ਆ। ਸੱਤ ਪਰਸੈਂਟ ਤੋਂ ਜੇ ਉੱਪਰ ਵੋਟ ਪੈ ਜੇ ਤਾਂ ਉਹਨੂੰ ਇੱਕ ਪਾਰਟੀ ਦਾ ਸਟੇਟਸ ਮਿਲ ਜਾਂਦਾ, ਹਾਂ, ਨੈਸ਼ਨਲ ਪਾਰਟੀ ਦਾ ਸਟੇਟਸ ਮਿਲ ਜਾਂਦਾ।
ਨੈਸ਼ਨਲ ਪਾਰਟੀ।
ਸੋ ਸਤਾਰਾਂ ਪਰਸੈਂਟ ਲੋਕਾਂ ਨੇ ਗੁਰਦੀਪ ਬਾਠ ਦੇ ਫੈਸਲੇ ਤੇ ਤੇ ਗੁਰਦੀਪ ਬਾਠ ਦੀ ਸੱਚਾਈ ਤੇ ਮੋਹਰ ਲਾਈ ਆ। ਸੋ ਮੈਂ ਸਾਰੇ ਬਰਨਾਲੇ ਹਲਕੇ ਦੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੇਰੀ ਸੱਚਾਈ ਤੇ ਮੇਰੀ ਇਮਾਨਦਾਰੀ ਕਬੂਲੀ।
ਜੀ। ਬਾਠ ਸਾਹਿਬ, ਤੁਸੀਂ ਪਾਰਟੀ ਤੋਂ ਵੱਖਰੇ ਹੋ ਕੇ ਇੱਕ ਫੈਸਲਾ ਲਿਆ, ਉਹ ਫੈਸਲੇ ਤੇ ਜਿੱਤ ਭਾਵੇਂ ਤੁਸੀਂ ਨਹੀਂ ਪਾਏ, ਤੁਸੀਂ ਕਿਹਾ ਕਿ ਵੋਟਾਂ ਤੋਂ ਮੈਂ ਸੰਤੁਸ਼ਟ ਹਾਂ। ਤੁਹਾਨੂੰ ਲੱਗਦਾ ਜੋ ਤੁਸੀਂ ਫੈਸਲਾ ਕੀਤਾ ਸੀ ਉਹ ਠੀਕ ਲੱਗਿਆ ਆਪਣਾ?
ਬਿਲਕੁਲ ਜੀ। ਬਾਕੀ ਦੇਖੋ ਫੈਸਲਾ,
ਕਿਉਂਕਿ ਲੜ ਤਾਂ ਤੁਸੀਂ ਜਿੱਤਣ ਲਈ ਰਹੇ ਰਹੇ ਸੀ ਨਾ।
ਦੇਖੋ ਕੋਈ ਵੀ ਕੈਂਡੀਡੇਟ ਆ ਲੜਦਾ ਉਹ ਜਿੱਤਣ ਵਾਸਤੇ ਆ। ਲੜਾਈ ਜਦੋਂ, ਕਿਉਂਕਿ ਪਤਾ ਨਹੀਂ ਨਾ ਹੁੰਦਾ, ਇਹ ਤਾਂ ਪ੍ਰਮਾਤਮਾ ਕਹਿੰਦੇ ਹੁੰਦੇ ਸਾਹਿਬ ਹੱਥ ਵਡਿਆਈਆਂ, ਉਹ ਪ੍ਰਮਾਤਮਾ ਦੇ ਰੰਗ ਨੇ।
ਜੀ।
ਮੈਂ ਤਾਂ ਹਮੇਸ਼ਾ ਇਸ ਗੱਲ ਨੂੰ ਮੰਨਦਾ ਵੀ ਭਾਈ ਦਾਣੇ ਪਾਣੀ ਦੀ ਜਿਹੜੀ ਖੇਡ ਆ, ਹੁਣ ਕੁਲਦੀਪ ਸਿੰਘ ਕਾਲਾ ਢਿੱਲੋਂ ਇੱਥੋਂ ਜਿੱਤੇ ਆ, ਸੋ ਉਹਨਾਂ ਦਾ ਦਾਣਾ ਪਾਣੀ ਆ ਜਿਹੜਾ ਵਿਧਾਨ ਸਭਾ 'ਚ ਲਿਖਿਆ ਹੋਇਆ ਸੀ। ਹੁਣ ਵਿਧਾਨ ਸਭਾ 'ਚ ਜਾ ਕੇ ਉਹਨਾਂ ਨੇ ਰੋਟੀ ਵੀ ਖਾਣੀ ਆ, ਚਾਹ ਵੀ ਪੀਣੀ ਆ, ਉਹ ਉਹਨਾਂ ਦਾ ਲਿਖਿਆ ਹੋਇਆ, ਉਹਨਾਂ ਨੇ ਚੁਗਣਾ। ਸੋ ਜਿਹਨੇ ਵੀ ਉੱਥੇ ਚੁਗਣਾ ਉਹ ਪ੍ਰਮਾਤਮਾ ਨੇ ਲਿਖਿਆ ਹੋਇਆ। ਸੋ ਪਾਰਟੀਆਂ ਸਿਰਫ ਟਿਕਟਾਂ ਦੇ ਸਕਦੀਆਂ ਹੁੰਦੀਆਂ ਨੇ ਕਿ ਚਲੋ ਕੋਈ ਆਜ਼ਾਦ ਵੀ ਲੜ ਲੈਂਦੇ ਆ, ਮੈਂ ਆਜ਼ਾਦ ਲੜਿਆ, ਸੋ ਬੰਦਾ ਆਜ਼ਾਦ ਵੀ ਲੜ ਲੈਂਦੇ ਆ। ਸੋ ਜਿਹੜਾ ਦਾਣਾ ਪਾਣੀ ਆ ਉਹ ਪ੍ਰਮਾਤਮਾ ਦੇ ਹੱਥ ਹੁੰਦਾ। ਸੋ ਪ੍ਰਮਾਤਮਾ ਨੇ ਜਿਹਦਾ ਲਿਖਿਆ ਉਹਨੂੰ ਚੁਗਣਾ ਪੈਂਦਾ ਉਹ। ਸੋ ਪ੍ਰਮਾਤਮਾ ਦੇ ਰੰਗ ਨੇ, ਸੋ ਪ੍ਰਮਾਤਮਾ ਨੇ ਉਹਨਾਂ ਨੂੰ ਭੇਜਿਆ, ਉਹਨਾਂ ਨੂੰ ਵੀ ਸ਼ੁਭ ਇੱਛਾਵਾਂ ਦਿੰਦੇ ਆ। ਪਰ ਅਸੀਂ ਇਸ ਗੱਲ ਤੋਂ ਸੰਤੁਸ਼ਟ ਹਾਂ ਵੀ ਦੇਖੋ ਤਿੰਨ ਸੀਟਾਂ ਤੇ ਆਮ ਆਦਮੀ ਪਾਰਟੀ ਲੜੀ ਆ, ਤਿੰਨ ਸੀਟਾਂ ਤੇ ਕਾਂਗਰਸ ਲੜੀ ਆ, ਤਿੰਨ ਸੀਟਾਂ ਤੇ ਬੀਜੇਪੀ ਲੜੀ ਆ, ਸਾਰੀਆਂ ਮੇਨ ਸਟ੍ਰੀਮ ਪਾਰਟੀਆਂ ਨੇ, ਈਵਨ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਲੜਿਆ।
ਜੀ
ਤੇ ਤਿੰਨ ਸੀਟਾਂ ਤੇ ਤੁਸੀਂ ਦੇਖੋ ਗਿੱਦੜਬਾਹੋਂ ਰਾਜੇ ਵੜਿੰਗ ਦਾ ਪਰਿਵਾਰਵਾਦ ਨੂੰ ਹਰਾਇਆ ਲੋਕਾਂ ਨੇ, ਠੀਕ ਹੈ ਜੀ। ਡੇਰਾ ਬਾਬਾ ਨਾਨਕ ਤੋਂ ਆਪਣਾ ਸੁਖਜਿੰਦਰ ਸਿੰਘ ਰੰਧਾਵੇ ਦੇ ਪਰਿਵਾਰਵਾਦ ਨੂੰ ਹਰਾਇਆ ਤੇ ਬਰਨਾਲਿਓਂ ਮਾਸੀ ਦੇ ਮੁੰਡੇ ਨੂੰ ਹਰਾਇਆ ਲੋਕਾਂ ਨੇ। ਸੋ ਲੋਕਾਂ ਨੇ ਪਰਿਵਾਰਵਾਦ ਨੂੰ ਹਰ ਚੀਜ਼ ਤੋਂ ਉੱਥੋਂ ਦਰਕਨਾਰ ਕੀਤਾ, ਠੀਕ ਹੈ ਨਾ, ਪਰਿਵਾਰਵਾਦ ਨੂੰ ਪਿੱਛੇ ਸਿੱਟਿਆ। ਮਤਲਬ ਕਿ ਜਿਹੜੀ ਜਿਹੜੀ ਸਲਤਨਤ ਦੀ ਪੋਲਿਟਿਕਸ ਵੀ ਜੀ ਮੈਂ ਇੱਥੇ ਮੇਰੀ ਸਲਤਨਤ ਆ, ਉਹ ਚੀਜ਼ਾਂ ਨੂੰ ਲੋਕਾਂ ਨੇ ਕਹਿਤਾ ਵੀ ਨਹੀਂ ਜੀ, ਅਸਲੀ ਜਿਹੜੀ ਇਹ ਸਲਤਨਤ ਆ ਇਹ ਲੋਕਾਂ ਦੀ ਆ, ਇਹ ਲੋਕ ਬਣਾਉਣਾ ਜਾਣਦੇ ਆ, ਲੋਕ ਹੀ ਢਾਉਣਾ ਜਾਣਦੇ ਆ। ਸੋ ਲੋਕਾਂ ਨੇ ਸਾਰੀਆਂ ਸੀਟਾਂ ਤੇ ਢਾਹ ਤੇ, ਬਰਨਾਲਾ ਲਾ ਲਓ, ਗਿੱਦੜਬਾਹਾ ਲਾ ਲਓ, ਚਾਹੇ ਡੇਰਾ ਬਾਬਾ ਨਾਨਕ ਲਾ ਲਓ। ਹੁਣ ਇਹ ਮਤਲਬ ਕਿ ਪਾਰਟੀਆਂ ਨੂੰ ਵੀ ਸਬਕ ਆ, ਇਹ ਲੀਡਰਾਂ ਨੂੰ ਵੀ ਸਬਕ ਆ ਵੀ ਭਾਈ ਲੋਕ ਵੱਡੇ ਆ, ਲੀਡਰ ਨਹੀਂ ਵੱਡੇ ਹੁੰਦੇ। ਇਹ ਚੀਜ਼ ਲੋਕਾਂ ਨੇ ਪ੍ਰਤੱਖ ਆ ਜਿਹੜਾ ਇਹ ਦਿਖਾਤਾ।
ਤੇ ਦੂਜੀ ਬਾਠ ਸਾਹਿਬ, ਮੈਨੂੰ ਲੱਗਦਾ ਵੀ ਚਲੋ ਤੁਸੀਂ ਹਾਰੇ ਉਹ ਗੱਲ ਵੱਖਰੀ ਆ, ਤੁਹਾਨੂੰ ਇਸ ਗੱਲ ਦੀ ਸੰਤੁਸ਼ਟੀ ਆ ਕਿ ਆਮ ਆਦਮੀ ਪਾਰਟੀ ਦੇ ਜਿਸ ਪਰਿਵਾਰਵਾਦ ਦੇ ਖਿਲਾਫ ਜਾਂ ਸੋ ਕਾਲਡ ਮਾਸੀ ਦਾ ਮੁੰਡਾ ਜਿਹਨੂੰ ਤੁਸੀਂ ਆਖ ਰਹੇ ਸੀ, ਤੁਸੀਂ ਉਸ ਗੱਲ ਤੋਂ ਵੱਧ ਰਾਜੀ ਹੋ ਕਿ ਉਹ ਮਾਸੀ ਦਾ ਮੁੰਡਾ ਹਰਾਇਆ ਲੋਕਾਂ ਨੇ?
ਨਹੀਂ, ਮੈਂ ਕਿਸੇ ਦੇ ਦੇਖੋ ਹਰਾਉਣ ਜਿਤਾਉਣ ਤੋਂ ਨਹੀਂ ਰਾਜੀ, ਮੈਂ ਇਸ ਗੱਲ ਤੋਂ ਰਾਜੀ ਆ ਯਾਰ ਵੀ ਘੱਟੋ ਘੱਟ ਵਰਕਰ ਤਾਂ ਜਿਤਾਇਆ।
ਹੂੰ
ਦੇਖੋ ਕਾਂਗਰਸ ਜਿਤਾਈ ਆ, ਕਾਂਗਰਸ ਦੇ ਵਿੱਚ ਵੀ ਮੈਂ ਕਹਿਣਾ ਜੇ ਇਹ ਸੀਟ ਦੀ ਇਹ ਇਸ਼ੂ ਨਾ ਹੁੰਦਾ, ਕਾਂਗਰਸ ਵੀ ਲਿਆ ਕੇ ਕਦੇ ਚੱਲਦੀ ਸੀ ਵੀ ਵਿਜੇਂਦਰ ਸਿੰਗਲੇ ਨੂੰ ਟਿਕਟ ਦੇਣੀ ਆ, ਯਾਰ ਕਮਾਲ ਦੀ ਗੱਲ ਆ, ਹੈਂ ਸੰਗਰੂਰੋਂ ਲਿਆ ਕੇ ਟਿਕਟ ਦੇਣ ਨੂੰ ਫਿਰਦੇ ਸੀ ਇੱਥੇ। ਮਤਲਬ ਕਿ ਇਹ ਚੀਜ਼ਾਂ ਸਾਰੀਆਂ ਪਾਰਟੀਆਂ 'ਚ ਹੀ ਨੇ, ਜਦੋਂ ਸੌਖਾ ਜਿਹਾ ਲੱਗਦਾ ਉਹਦਾ ਉਹਨਾਂ ਨੂੰ ਪਹਿਲਾਂ ਐਂ ਲੱਗਦਾ ਸੀ ਵੀ ਟਫ ਸੀ ਸੀਟ। ਜੇ ਮਤਲਬ ਕਿ ਉਹਨਾਂ ਨੂੰ ਮਹੀਨਾ, ਕਿਉਂਕਿ ਆਪਾਂ ਤਾਂ ਔਨ the spot ਫੈਸਲਾ ਲਿਆ, ਵੀਹ ਦਿਨ ਪਹਿਲਾਂ ਮੇਰਾ ਪਤਾ ਲੱਗ ਜਾਂਦਾ ਤਾਂ ਉਹ ਵਿਜੇਂਦਰ ਸਿੰਗਲਾ ਨੂੰ ਇੱਥੇ ਟਿਕਟ ਦਿੰਦੇ, ਪਾਰਟੀ ਨੇ ਟਿਕਟ ਵੀ ਹੋਲਡ ਤੇ ਪਾ ਕੇ ਪਾ ਕੇ ਰੱਖੀ। ਸੋ ਉਹਨਾਂ ਨੇ ਮਤਲਬ ਕਿ ਵਰਕਰ ਨੂੰ ਟਿਕਟ ਦਿੱਤੀ, ਚਲੋ ਵਰਕਰ ਬਾਕੀ ਵੀ ਸਾਰੇ ਸੀ, ਚਲੋ ਇਹਨਾਂ ਨੂੰ ਵੀ ਦਿੱਤੀ, ਠੀਕ ਹੈ ਨਾ, ਜ਼ਿਲ੍ਹਾ ਪ੍ਰਧਾਨ ਨੂੰ ਟਿਕਟ ਦਿੱਤੀ। ਸੋ ਮਤਲਬ ਕਿ ਐਟਲੀਸਟ ਲੋਕਾਂ ਨੇ ਜਿਹੜੀ ਚੀਜ਼ ਕਬੂਲੀ ਆ, ਸਭ ਤੋਂ ਵੱਡੀ ਗੱਲ ਇਹ ਆ ਵੀ ਭਾਈ ਜਿਹੜਾ ਕੰਮ ਕਰੂ, ਜਿਹੜਾ ਸਹੀ ਹੋਊਗਾ, ਉਹਨੂੰ ਵੋਟਾਂ ਪਾਵਾਂਗੇ। ਸੋ ਪਰਿਵਾਰਵਾਦ ਦੀ ਰਾਜਨੀਤੀ, ਪੈਰਾਸ਼ੂਟ ਦੀ ਰਾਜਨੀਤੀ, ਸਿਫਾਰਿਸ਼ ਦੀ ਰਾਜਨੀਤੀ ਇਕੱਲੇ ਬਰਨਾਲੇ ਨਹੀਂ, ਮੈਂ ਕਹਿਣਾ ਪੂਰੀ ਦੀਆਂ ਪੂਰੀਆਂ ਸਾਰੀਆਂ ਸੀਟਾਂ ਤੇ ਇਹ ਚੀਜ਼ ਨੂੰ ਲੋਕਾਂ ਨੇ ਨਕਾਰਿਆ। ਮੈਂ ਸਮਝਦਾ ਇਹ ਵਧਾਈ ਦੇ ਪਾਤਰ ਲੋਕ ਨੇ। ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਬਣੀਆਂ ਆਈਆਂ ਨੇ, ਕੋਈ ਗੱਲ ਨਹੀਂ, ਜੇ ਅੱਜ ਹਾਰੇ ਆ ਤਾਂ ਕੱਲ੍ਹ ਨੂੰ ਜਿੱਤਾਂਗੇ ਵੀ। ਜੇ ਅੱਜ
ਪਰ ਬਟ ਸਾਹਿਬ, ਜਿਸ ਤਰ੍ਹਾਂ ਇਹਨੂੰ ਤਾਂ ਇਹ ਇੱਕ ਜਿਹੜੇ ਐਮਐਸਪੀ ਵਾਲੇ ਬੀਬੀ ਜੀ ਸੀ ਉਹ ਤਾਂ ਰਾਜਧਾਨੀ ਕਹਿ ਗਏ ਸੀ, ਹਾਲਾਂਕਿ ਉਹਨਾਂ ਦੇ ਰਾਜਧਾਨੀ ਕਹਿਣ ਤੋਂ ਬਾਅਦ ਉਸੇ ਸਾਲ ਸਿਮਰਨਜੀਤ ਸਿੰਘ ਮਾਨ ਨੇ ਉਹ ਰਾਜਧਾਨੀ ਭੰਨਤੀ ਸੀ। ਹੁਣ ਬਰਨਾਲਾ ਰਾਜਧਾਨੀ ਦਾ ਹਿੱਸਾ ਜਿੰਨਾ ਤੁਸੀਂ ਮੈਂ ਸਿੱਧਾ ਨਾਂ ਲੈ ਕੇ ਕਹਿਣਾ, ਤੁਸੀਂ ਕਹਿੰਦੇ ਕਿ Meet Hayer ਨੇ ਆਪਣਾ ਕਿਲ੍ਹਾ ਉਹਨੂੰ ਸਮਝਿਆ ਤੇ ਆਪਣਾ ਬੰਦਾ ਲਿਆ ਕੇ ਲੜਾਇਆ, ਆਪਣੇ ਨਾਂ ਤੇ ਚੋਣ ਲੜੀ, ਆਪਣੇ ਚਿਹਰੇ ਤੇ ਚੋਣ ਲੜੀ, ਸਾਰਾ ਕੁਝ ਉਹਨਾਂ ਨੂੰ ਵੀ ਹਰਾਇਆ। ਪਰ ਇੱਥੋਂ ਇੱਕ ਨਵੀਂ ਰਾਜ, ਕਾਲਾ ਢਿੱਲੋਂ ਦਾ ਜਿੱਤਣਾ ਇੱਕ ਨਵੀਂ ਰਾਜਨੀਤੀ ਦਾ ਸੰਕੇਤ ਤੇ ਹੈ ਨਾ ਕਿ ਲੋਕ ਕਹਿੰਦੇ ਨੇ ਕਿ ਭਾਈ ਗਰਾਊਂਡ ਤੇ ਕੰਮ ਕਰਨ ਵਾਲੇ ਨੂੰ, ਉਹਨੂੰ ਚਾਹੇ ਕੋਈ ਜਾਣੇ ਚਾਹੇ ਉਹਨੂੰ ਕੋਈ ਨਾ ਜਾਣਦਾ ਹੋਵੇ, ਪਰ ਜਿਹੜਾ ਆਮ ਜਿਹਾ ਬੰਦਾ ਹੋਊਗਾ ਜਿਹਨੇ ਗਰਾਊਂਡ ਤੇ ਕੰਮ ਕੀਤਾ ਹੋਊਗਾ ਉਹਨੂੰ ਟਿਕਟਾਂ ਦਓਗੇ ਤਾਂ ਜਿਤਾਵਾਂਗੇ, ਨਹੀਂ ਅਸੀਂ ਬਾਹਰਲੇ ਬੰਦੇ ਨੂੰ ਵੋਟ ਨਹੀਂ ਪਾਉਂਦੇ।
ਦੇਖੋ ਜੀ, ਅੱਜ ਦੀ ਗੱਲ ਨਹੀਂ ਇਹ, ਤੁਸੀਂ ਸਤਾਰਾਂ ਚਲੇ ਜਾਓ, ਤੁਸੀਂ ਉਦੋਂ ਪਹਿਲਾਂ ਚਲੇ ਜਾਓ, ਪਿਛਲੀ ਬਰਨਾਲੇ ਦੀ ਗੱਲ ਜੇ ਆਪਾਂ ਕਰਦੇ ਹਾਂ ਸਤਾਰਾਂ ਚ, ਅੱਜ ਤਾਂ ਆਪਾਂ ਕਹਿ ਰਹੇ ਹਾਂ ਵੀ ਭਾਈ ਬਹੁਤ ਵੱਡਾ ਉਹਨਾਂ ਦਾ ਕਿਲ੍ਹਾ, Meet Hayer ਜੀ ਦਾ ਤੁਸੀਂ ਗੱਲ ਕਰਦੇ ਹੋ ਵੀ ਬਹੁਤ ਵੱਡਾ ਕਿਲ੍ਹਾ, ਸਤਾਰਾਂ ਚ ਭਾਈ ਕਿੱਥੇ ਸੀ? ਸਤਾਰਾਂ ਚ ਕੇਵਲ ਸਿੰਘ ਢਿੱਲੋਂ ਦਾ ਕਿਲ੍ਹਾ ਸੀ ਇਹ। ਲੋਕਾਂ ਨੇ ਉਹ ਕੇਵਲ ਸਿੰਘ ਢਿੱਲੋਂ ਦਾ ਕਿਲ੍ਹਾ ਭੰਨਿਆ। ਉਦੋਂ ਲੋਕ ਕਹਿੰਦੇ ਸੀ ਕਿ ਮਤਲਬ ਮੈਂ ਮੇਰੇ ਕਹਿਣ ਤੋਂ ਮਤਲਬ ਵੀ ਉਹ ਵੀ ਉਹਨਾਂ ਨੇ ਲੋਕਾਂ ਨੇ ਦਰਕਨਾਰ ਕਰਤੇ ਵੀ ਭਾਈ ਉਦੋਂ ਆਮ ਜਿਹੇ ਮੁੰਡੇ ਨੂੰ ਟਿਕਟ ਦਿੱਤੀ ਪਾਰਟੀ ਨੇ, ਆਮ ਘਰ ਦੇ ਮੁੰਡੇ ਨੂੰ ਜਿਹੜਾ ਲੋਕਾਂ 'ਚ ਵਿਚਰਨ ਵਾਲਾ ਸੀ, ਲੋਕਾਂ ਨੇ ਜਿਤਾਤਾ।
ਜਾਂ ਇਹ ਕਹਿ ਲਈਏ ਵੀ ਜੇ ਕੋਈ ਵੀ ਇੱਕ ਵਾਰ ਜਾਂ ਦੋ ਵਾਰ ਜਿੱਤ ਕੇ ਇਹ ਸਮਝਣ ਦੀ ਕੋਸ਼ਿਸ਼ ਕਰੇ ਵੀ ਮੈਂ ਇੱਥੇ ਤਾਂ ਮੈਂ ਹੀ ਆਲ ਐਂਡ ਆਲ ਜੋ ਵੀ ਆ ਉਹ ਮੈਂ ਹੀ ਆਂਗਾ ਤੇ ਮੈਂ ਕਿਸੇ ਨੂੰ ਵੀ ਲਿਆ ਕੇ ਆਪਦੇ ਸੰਤਰੀ ਨੂੰ ਵੀ ਖੜਾ ਕਰ ਦੂੰਗਾ ਤੇ ਜਿੱਤ ਜੂਗਾ, ਉਹ ਵਹਿਮ ਨਿਕਲਣਗੇ।
ਨਹੀਂ, ਉਹ ਦੇਖੋ ਇਹ ਬਰਨਾਲੇ ਦੀ ਧਰਤੀ ਹੈ ਜੀ, ਇਨਕਲਾਬੀਆਂ ਦੀ ਧਰਤੀ ਆ। ਬੜੀ ਬਰਨਾਲੇ ਦੀ ਸੋਚ ਆ ਜਿਹੜੀ, ਇੱਥੇ ਕਿਤਾਬਾਂ ਪੜ੍ਹਦੇ ਆ ਲੋਕ, ਕਿਰਤੀ ਲੋਕ ਨੇ ਇੱਥੇ। ਲੋਕਾਂ ਨੂੰ ਤੁਸੀਂ ਬਰਨਾਲੇ ਦਾ ਪੁਰਾਣਾ ਇਤਿਹਾਸ ਚੱਕ ਲਓ, ਇੱਥੇ ਕਦੇ ਕੋਈ ਬਾਹਲਾ ਜਿਹੜਾ ਸ਼ਾਹੂਕਾਰ ਆ, ਕੋਈ ਬਹੁਤ ਜ਼ਿਆਦਾ ਵੱਡਾ ਇੰਡਸਟਰੀਲਿਸਟ ਆ, ਪੈਸੇ ਵਾਲਾ ਬੰਦਾ ਕਹਿਣ ਤੋਂ ਮਤਲਬ, ਇੱਥੇ ਲੋਕਾਂ ਨੇ ਕਦੇ ਅਸੈਪਟ ਨਹੀਂ ਕੀਤਾ।
ਇੱਥੇ ਸਰਜੀਤ ਸਿੰਘ ਬਰਨਾਲਾ, ਤੁਸੀਂ ਜਦੋਂ ਉਹ ਐਮ ਐਲ ਏ ਬਣੇ ਤਾਂ ਪੁੱਛ ਤੁਸੀਂ ਦੇਖੋ ਵੀ ਉਹਨਾਂ ਦਾ ਪਿਛੋਕੜ ਕੀ ਸੀ। ਜਦੋਂ ਇੱਥੇ ਸੁਖਦੇਵ ਸਿੰਘ ਢੀਂਡਸਾ ਇੱਥੋਂ ਧਨੌਲਾ ਹੁੰਦਾ ਸੀ ਉਦੋਂ ਹਲਕਾ, ਆਜ਼ਾਦ ਚੋਣ ਲੜੇ ਸੀ ਉਹ, ਹਾਂ ਹਾਂ ਆਜ਼ਾਦ ਜਿੱਤੇ ਸੀ ਉਹ, ਤੇ ਉਦੋਂ ਉਹਨਾਂ ਦਾ ਪਿਛੋਕੜ ਕੀ ਸੀ।
ਬਹੱਤਰ ਦੇ ਵਿੱਚ ਪਹਿਲੀ ਵਾਰ ਜਿੱਤੇ ਢੀਂਡਸਾ ਸਾਹਿਬ, ਬਹੱਤਰ ਚ ਪਹਿਲੀ ਵਾਰ ਜਿੱਤਦੇ ਨੇ,
ਇਹ ਤਾਂ ਬਾਅਦ ਚ ਲੀਡਰ ਵੱਡੇ ਬਣ ਜਾਂਦੇ ਆ ਭਾਈ। ਮਤਲਬ ਕਿ ਇੱਥੇ ਜਿਹੜੇ ਲੋਕ ਨੇ ਨਾ, ਇੱਥੇ ਲੋਕ ਆਪਦੇ ਵਰਗੇ ਬੰਦੇ ਨੂੰ ਚਾਹੁੰਦੇ ਆ। ਜਦੋਂ ਤੱਕ ਤਾਂ ਉਹ ਆਪਦੇ ਵਰਗਾ ਰਹਿੰਦਾ ਉਦੋਂ ਤੱਕ ਤਾਂ ਲੋਕ ਉਹਦੇ ਨਾਲ ਨੇ, ਤੇ ਜਦੋਂ ਉਹ ਕਹਿਣ ਲੱਗ ਜਾਂਦਾ ਵੀ ਨਹੀਂ ਜੀ ਮੈਂ ਇਹਨਾਂ ਵਰਗਾ ਨਹੀਂ ਹੈਗਾ, ਲੋਕ ਵੱਧ ਦੇਖਣ ਲੱਗ ਜਾਂਦਾ ਹੈ ਵੀ ਨਹੀਂ, ਲੋਕਾਂ ਤੋਂ ਜ਼ਮੀਨ ਤੋਂ ਜ਼ਮੀਨ ਤੋਂ ਬੰਦਾ ਟੁੱਟ ਜਾਂਦਾ।
ਖਾਸ ਬਣ ਜਾਂਦਾ ਜਦੋਂ
ਕੋਈ ਵੀ ਆ, ਜਿੰਨੇ ਲੀਡਰ ਇੱਥੇ ਲੋਕਾਂ ਨੇ ਨਕਾਰੇ ਨੇ, ਹੀ ਨਕਾਰੇ ਨੇ, ਜਦੋਂ ਜ਼ਮੀਨ ਤੋਂ ਟੁੱਟ ਜਾਂਦੇ ਆ ਉਦੋਂ ਲੋਕ ਨਕਾਰ ਦਿੰਦੇ ਆ। ਸੋ ਇਹ ਬਰਨਾਲੇ ਦੀ ਖਾਸੀਅਤ ਆ ਤੇ ਆਉਣ ਵਾਲੇ ਸਮੇਂ 'ਚ ਵੀ ਇਹੀ ਕੁਝ ਹੋਣਾ। ਸੋ ਬਰਨਾਲਾ ਜਿਹੜਾ ਧਰਤੀ ਨਾਲ ਜੁੜਿਆ ਹੋਇਆ ਤੇ ਬਰਨਾਲੇ ਨੇ ਲਹਿਰਾਂ ਦਾ ਮੁੱਢ ਬੰਨਿਆ। ਸਾਰੀਆਂ ਯੂਨੀਅਨਾਂ ਆ ਕੇ ਬਰਨਾਲਾ ਦਾਣਾ ਮੰਡੀ 'ਚ, ਸਾਰੀਆਂ ਪੰਜਾਬ ਦੀਆਂ ਕਿਸਾਨ ਯੂਨੀਅਨ ਬਰਨਾਲਾ ਆ ਕੇ ਦਾਣਾ ਦਾਣਾ ਮੰਡੀ 'ਚ ਰੈਲੀ ਰੱਖਦੀਆਂ ਨੇ।
ਜੀ।
ਤੁਸੀਂ ਹਮੇਸ਼ਾ ਦੇਖਿਆ ਹੋਊ, ਤੁਸੀਂ ਵੀ ਇੱਥੇ ਕਵਰ ਕਰਦੇ ਹੋਵੋਗੇ।
ਬਿਲਕੁਲ ਬਿਲਕੁਲ।
ਕਿਉਂ ਰੱਖਦੀਆਂ ਨੇ ਜੀ? ਉਹਨਾਂ ਨੂੰ ਪਤਾ ਵੀ ਕਿਉਂਕਿ ਬਰਨਾਲੇ ਦੇ ਲੋ ਹਾਂ ਬਰਨਾਲੇ ਦੇ ਲੋਕ ਸੰਘਰਸ਼ੀ ਨੇ, ਉਹਨਾਂ ਨਵਾਂ ਜਾਗ ਆ ਜਿਹੜਾ ਬਰਨਾਲੇ ਦੇ ਲੋਕਾਂ ਨੇ ਲਾਇਆ।
ਜਾਗ ਇੱਥੋਂ ਲੱਗਣਾ, ਜਾਗ ਇੱਥੋਂ ਲੱਗਣੀ।
ਸੋ ਇਹ ਤਾਂ ਲਾਇਆ ਕਿਉਂਕਿ ਬਰਨਾਲੇ ਦੇ ਲੋਕ ਇਹ ਚੀਜ਼ਾਂ ਨੂੰ ਅਸੈਪਟ ਨਹੀਂ ਕਰਦੇ, ਨਾ ਪਰਿਵਾਰਵਾਦ ਨੂੰ, ਰਾ ਰਾਜਾਸ਼ਾਹੀ ਨੂੰ, ਨਾ ਇੱਥੇ ਮਤਲਬ ਕਿ ਇੰਡਸਟਰੀਲਿਸਟਾਂ ਨੂੰ, ਨਾ ਇੱਥੇ ਜੇ ਕਹੀਏ ਵੀ ਆਪਾਂ ਕਿਸੇ ਕਿਸਮ ਦੀ ਆਪਾਂ ਕਹੀਏ ਵੀ ਪੈਸੇ ਨੂੰ, ਕਿਉਂਕਿ ਪੈਸਾ ਬਹੁਤ ਬਹਾਇਆ ਗਿਆ ਇਹ ਇਲੈਕਸ਼ਨ ਦੇ ਵਿੱਚ। ਤੁਸੀਂ ਮੰਨੋਗੇ ਨਹੀਂ, ਤੁਸੀਂ ਪੁੱਛ ਕੇ ਦੇਖੋ, ਤੁਸੀਂ ਗਰਾਊਂਡ ਤੇ ਜਾਓ, ਬਹੁਤ ਪੈਸਾ ਬਹਾਇਆ ਗਿਆ ਸਾਰੀਆਂ ਪਾਰਟੀਆਂ ਵੱਲੋਂ। ਲੋਕਾਂ ਨੇ ਪੈਸੇ ਨੂੰ ਵੀ ਲੋਕਾਂ ਨੇ ਰਿਜੈਕਟ ਕਰਤਾ। ਸੋ ਇਹ ਮਤਲਬ ਕਿ ਬਰਨਾਲੇ ਦੀ ਖਾਸੀਅਤ ਆ ਤੇ ਖੂਬਸੂਰਤੀ ਆ ਬਰਨਾਲੇ ਦੀ, ਤੇ ਹਮੇਸ਼ਾ ਹੀ ਰਹੂਗੀ।
ਤੇ ਬਾਠ ਦੀ ਸਿਆਸਤ ਆ ਜਿਹੜੀ ਹੁਣ ਇੱਥੋਂ ਹੁਣ ਕਿਹੜਾ ਮੋੜਾ ਲਊਗੀ ਕਿ ਕੋਈ ਨਾ ਕੋਈ ਮੋੜ ਤੇ ਬਾਠ ਨੂੰ ਕੱਟਣਾ ਪੈਣਾ ਨਾ। ਹੁਣ ਸਤਾਰਾਂ ਹਜ਼ਾਰ ਲੋਕ ਨਾਲ ਜੁੜ ਗਏ, ਉਹ ਵੀ ਬਾਠ ਨੇ ਸਾਂਭ ਕੇ ਰੱਖਣੇ ਆ, ਤੇ ਅੱਗੇ ਸਤਾਰਾਂ ਤੋਂ ਸੱਤਰ ਵੀ ਕਰਨੇ ਪੈਣੇ ਆ ਬਾਠ ਨੂੰ। ਸਤਾਰਾਂ ਤੋਂ ਸੱਤਰ ਕਿਵੇਂ ਹੋਣਗੇ ਜਾਂ ਬਾਠ ਦੀ ਅੱਗੇ ਦੀ ਸਿਆਸਤ ਕੀ ਆ?
ਦੇਖੋ ਜੀ, ਮੈਂ ਪਹਿਲਾਂ ਵੀ ਵੀਰੇ ਗਗਨ, ਮੈਂ ਕਦੇ ਜ਼ਿੰਦਗੀ 'ਚ ਬਾਹਲਾ ਸੋਚ ਕੇ ਨਾ ਚੱਲਿਆ। ਜੇ ਮੈਂ ਇੰਨਾ ਸੋਚ ਕੇ ਪ੍ਰੈਕਟੀਕਲ ਹੁੰਦਾ ਤਾਂ ਮੈਂ ਫੈਸਲਾ ਹੀ ਨਾ ਲੈਂਦਾ। ਕਦੇ ਪੰਜਾਬ ਦੇ ਇਤਿਹਾਸ 'ਚ ਹੋਇਆ ਵੀ ਭਾਈ ਕਿਸੇ ਨੇ ਕੁਰਸੀਆਂ ਛੱਡ ਕੇ ਐਡੀਆਂ ਵੱਡੀਆਂ ਪੰਜਾਬ ਮੰਡੀ ਬੋਰਡ ਤੱਕ ਦੀਆਂ ਕੁਰਸੀਆਂ ਮਿਲਦੀਆਂ ਹੋਣ, ਜਿਪਸੀਆਂ ਮੂਹਰੇ ਲੱਗਦੀਆਂ ਹੋਣ, ਪੰਜਾਬੀ ਜਿਹਨੂੰ ਕਹਿੰਦੇ, ਜਿਨ੍ਹਾਂ ਲਈ ਲੋਕ ਤਰਸਦੇ ਫਿਰਦੇ ਆ। ਮੈਂ ਜਿਹੜੀਆਂ ਕੁਰਸੀਆਂ ਲਈ ਇੱਕ ਐਮ ਐਲ ਏ ਲੈਵਲ ਦੇ ਰੈਂਕ ਦੇ ਬੰਦੇ ਵੀ ਕਹਿੰਦੇ ਆ ਵੀ ਨਹੀਂ ਜੀ ਸਾਨੂੰ ਦਿਓ, ਮੈਂ ਉਹ ਕੁਰਸੀਆਂ ਨੂੰ ਵੀ ਇੱਕ ਘੜੀ ਇਗਨੋਰ ਕੀਤਾ ਵੀ ਨਹੀਂ, ਠੀਕ ਹੈ ਨਾ। ਮੈਂ ਉਹ ਵੀ ਮੈਂ ਕਿਹਾ ਵੀ ਨਹੀਂ, ਮਤਲਬ ਕਿ ਜੋ ਮੈਂ ਕਦੇ ਜ਼ਿੰਦਗੀ 'ਚ ਉਵੇਂ ਸੋਚ ਕੇ ਨਾ ਅੱਜ ਫੈਸਲਾ ਲਿਆ ਨਾ ਕੱਲ੍ਹ। ਹੁਣ ਵੀ ਮੈਂ ਮੈਨੂੰ ਬਹੁਤ ਕਹਿੰਦੇ ਜੀ ਤੁਸੀਂ ਕੀ ਕਰੋਗੇ, ਤੁਸੀਂ ਕੀ ਪਾਰਟ, ਮੈਂ ਕਿਹਾ ਵੀ ਪਹਿਲਾਂ ਕਿਹੜਾ ਮੈਂ ਕੀਤਾ, ਮੈਂ ਐਡਾ ਵੱਡਾ ਫੈਸਲਾ ਲਿਆ, ਹੁਣ ਉਹ ਮੈਂ ਥੋੜ੍ਹੀ ਕਿ ਲਿਆ, ਉਹ ਤਾਂ ਪ੍ਰਮਾਤਮਾ ਨੇ ਦਵਾਇਆ ਯਾਰ। ਪ੍ਰਮਾਤਮਾ ਨੇ ਲਿਖਿਆ ਹੋਇਆ ਸੀ ਵੀ ਭਾਈ ਆਹ ਬੰਦੇ ਨੇ ਇਸ ਚੋਣ ਨਿਸ਼ਾਨ ਵੀ ਜਿਹੜਾ ਅਲਾਟ ਹੋਣਾ ਸੀ ਉਹ ਵੀ ਪ੍ਰਮਾਤਮਾ ਨੇ ਲਿਖਿਆ ਹੋਇਆ ਸੀ, ਜਿਹੜੇ ਪੋਸਟਰ ਲੱਗਣੇ ਸੀ ਉਹ ਵੀ ਪ੍ਰਮਾਤਮਾ ਨੇ ਲਿਖਿਆ ਹੋਇਆ ਸੀ, ਜਿੱਥੇ ਦਾਣਾ ਪਾਣੀ ਚੁਗਣਾ ਸੀ ਅਸੀਂ ਉਹ ਵੀ ਪ੍ਰਮਾਤਮਾ ਨੇ ਲਿਖਿਆ ਹੋਇਆ ਸੀ, ਭਾਈ ਜਿੱਥੇ ਜਿੱਥੇ ਜਾ ਕੇ ਚਾਹ ਪੀਣੀ ਸੀ, ਰੋਟੀ ਖਾਣੀ ਸੀ। ਸੋ ਸਾਰੀਆਂ ਪ੍ਰਮਾਤਮਾ ਦੀਆਂ ਖੇਡਾਂ ਨੇ, ਪ੍ਰਮਾਤਮਾ ਹੀ ਕਰਦਾ, ਅੱਗੇ ਵੀ ਪ੍ਰਮਾਤਮਾ ਹੀ ਕਰੂਗਾ। ਤੇ ਮੈਂ ਮੈਨੂੰ ਇਹ ਅਟੁੱਟ ਵਿਸ਼ਵਾਸ ਹੈ, ਕਿਉਂਕਿ ਪਹਿਲੀ ਨੌਕਰੀ ਨਹੀਂ, ਮੈਂ ਨੌਕਰੀ ਮੰਨਦਾ।
ਜ਼ਿਲ੍ਹਾ ਪਲੈਨਿੰਗ ਬੋਰਡ ਦੀ ਕੁਰਸੀ ਮੈਂ ਨੌਕਰੀ ਮੰਨਦਾ, ਜੌਬ ਦਿੱਤੀ ਸੀ ਲੋਕਾਂ ਨੇ। ਮੈਂ ਇਹਨੂੰ ਉਹਨੂੰ ਜੌਬ ਨੂੰ ਜੌਬ ਸਮਝ ਕੇ ਕੀਤਾ। ਸਵੇਰੇ ਨੌ ਵਜੇ ਤੋਂ ਬੈਠਦਾ ਸੀ ਮੈਂ ਤਿੰਨ ਵਜੇ ਤੱਕ। ਮੈਂ ਆਪਦਾ ਕੰਮ ਕੰਮ ਸਮਝਿਆ, ਤਨਖਾਹ ਲੈਂਦਾ ਸੀ ਮੈਂ, ਉਹ ਤਨਖਾਹ ਦਾ ਪੂਰਾ ਦੇਣਾ ਚਾਹੁੰਦਾ ਸੀ ਵੀ ਭਾਈ ਮੈਂ ਜਿੰਨੀ ਤਨਖਾਹ ਲੈਂਦਾ ਮੈਂ ਉਦੋਂ ਵੱਧ ਆ ਜਿਹੜਾ ਆਊਟਪੁੱਟ ਦੇਵਾਂ, ਤੇ ਮੈਂ ਲੋਕਾਂ ਦੇ ਕੰਮ ਕਰਾਏ ਆ। ਇਹੀ ਜਿਹੜੀ ਆਊਟਪੁੱਟ ਆ ਇਹ ਸਾਹਮਣੇ ਆਈ ਆ। ਉਹ ਕੰਮ ਨੇ ਜਿਹੜੇ ਉਹ ਮੇਰਾ ਆਪਣਾ ਪਾਣਾ ਜਿਹੜਾ ਲੋਕਾਂ ਨੇ ਮੈਨੂੰ ਉਹ ਰਿਵਾਰਡ ਆ ਜਿਹੜਾ ਦੁੱਗਣਾ ਕਰਕੇ ਮੋੜਿਆ, ਕਿਉਂਕਿ ਮੈਂ ਕਦੇ ਇਹ ਨਹੀਂ ਸੀ ਪੁੱਛਿਆ ਵੀ ਭਾਈ ਤੁਸੀਂ ਅਕਾਲੀ ਦਲ ਨਾਲ ਸੰਬੰਧਿਤ ਹੋ, ਮੈਂ ਕਦੇ ਇਹ ਨਹੀਂ ਪੁੱਛਿਆ ਤੁਸੀਂ ਕਾਂਗਰਸ। ਜਿਹੜਾ ਮੇਰੇ ਕੋਲ ਆਉਂਦਾ ਸੀ ਮੈਨੂੰ ਇਹ ਹੁੰਦਾ ਸੀ ਯਾਰ ਪਾਵਰ ਆ, ਲੋਕਾਂ ਨੇ ਦਿੱਤੀ ਆ, ਲੋਕਾਂ ਨੇ ਕੁਰਸੀ ਦਿੱਤੀ ਆ, ਜੇ ਜਿਹਦਾ ਭਲਾ ਹੋ ਸਕਦਾ ਆਪਾਂ ਕਰੀਏ ਯਾਰ, ਹਨਾ। ਮੈਂ ਇਹੀ ਮੇਰੀ ਸੋਚ ਆ, ਅੱਗੇ ਵੀ ਮੇਰੀ ਇਹੀ ਰਹੂਗੀ। ਸੋ ਮੈਂ ਉਹ ਕੰਮ ਪਹਿਲਾਂ ਵੀ ਮੈਂ ਬਹੁਤ ਨੌਕਰੀਆਂ ਛੱਡੀਆਂ, ਮੈਂ ਸਰਕਾਰੀ ਜੌਬ ਸੀ ਮੇਰੀ ਉਹ ਵੀ ਛੱਡੀ, ਮੈਂ ਇੰਜੀਨੀਅਰਿੰਗ ਕਾਲਜ 'ਚ ਪੜ੍ਹਾਇਆ ਅੱਠ ਸਾਲ, ਮੈਂ ਉਹ ਵੀ ਛੱਡੀ। ਮੈਂ ਕਦੇ ਸੋਚ ਕੇ ਜ਼ਿੰਦਗੀ 'ਚ ਫੈਸਲੇ ਲਏ, ਪਰ ਪਰਮਾਤਮਾ ਨੇ ਜੋ ਮੇਰੇ ਤੋਂ ਫੈਸਲੇ ਕਰਾਇਆ ਚੰਗੇ ਕਰਾਇਆ, ਤੇ ਆਉਣ ਵਾਲੇ ਸਮੇਂ 'ਚ ਵੀ ਸਭ ਕੁਝ ਚੰਗਾ ਹੋਊਗਾ, ਜੋ ਪਰਮਾਤਮਾ ਕਰੂਗਾ ਸਾਨੂੰ ਸਭ ਮਨਜ਼ੂਰ ਹੈ।
ਪਰ ਹੁਣ ਰਾਹ ਚੁਣ ਲਿਆ ਤੇ ਡਟ ਕੇ ਇਸ ਰਾਹ ਤੇ ਹੋ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਰੋਜ਼ ਤੁਸੀਂ ਤੁਸੀਂ ਦੇਖੋ, ਤੁਸੀਂ ਫੇਸਬੁੱਕ ਚੈੱਕ ਕਰੋ ਤੁਸੀਂ, ਮੈਂ ਤਾਂ ਰੋਜ਼ ਧੰਨਵਾਦ, ਮੈਂ ਡੋਰ ਟੂ ਡੋਰ ਸਦਰ ਸਦਰ ਬਾਜ਼ਾਰ 'ਚ ਸ਼ੁਰੂ ਕੀਤਾ।
ਮੈਂ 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 ਮਾਫ ਕਰਨਾ, ਮੈਂ ਮਾਫ ਕਰਨਾ, ਮੈਂ ਤੁਹਾਨੂੰ ਰੋਕੂੰਗਾ। ਮੈਂ ਬਹੁਤ ਵਾਰੀ ਦੇਖਿਆ ਜਦੋਂ ਬੰਦਾ ਜਿੱਤਦਾ ਜਾਂ ਹਾਰਦਾ ਉਹ ਆਪਦੇ ਹਲਕੇ ਦਾ ਧੰਨਵਾਦ ਕਰਦਾ, ਤੇ ਤੁਸੀਂ ਲੜੇ ਬਰਨਾਲੇ ਤੋਂ। ਮੈਂ ਇਲੈਕਸ਼ਨ ਦੇ ਵਿੱਚ ਵੀ ਜਦੋਂ ਕੰਪੇਨ ਚੱਲ ਰਹੀ ਸੀ, ਮੈਂ ਉਦੋਂ ਇੱਥੇ ਰਿਹਾ ਬਰਨਾਲੇ, ਤਾਂ ਉਦੋਂ ਮੈਂ ਇੱਕ ਚੀਜ਼ ਦੇਖੀ ਵੀ ਤੁਹਾਨੂੰ ਮਹਿਲ ਕਲਾਂ ਵਾਲੇ ਲੋਕ ਵੀ ਕਹਿ ਰਹੇ ਆ, ਉਹ ਸਪੋਰਟ ਕਰ ਰਹੇ ਆ ਤੁਹਾਨੂੰ ਕੋਈ ਕਿਸੇ ਤਰੀਕੇ, ਕੋਈ ਕਿਸੇ ਤਰੀਕੇ, ਤੇ ਦੂਜੇ ਨਾਲ ਦੇ ਹਲਕੇ ਤੋਂ ਵੀ ਤੁਹਾਨੂੰ ਲੋਕ ਸਪੋਰਟ ਕਰ ਰਿਹਾ। ਤੇ ਹੁਣ ਪਹਿਲਾ ਬੰਦਾ ਜਿਹੜਾ ਹਾਰਨ ਤੋਂ ਬਾਅਦ ਨਾਲ ਦੇ ਹਲਕਿਆਂ 'ਚ ਧੰਨਵਾਦ ਕਰਦਾ ਫਿਰਦਾ।
ਮੈਂ ਜੀ ਸਾਰਿਆਂ 'ਚ ਜਾਊਂ, ਮੈਂ ਤੁਸੀਂ ਗੱਲ ਮੰਨੋ, ਕਿਉਂਕਿ ਨਾ ਦੇਖੋ ਮੈਂ ਜ਼ਿਲ੍ਹਾ ਯੋਜਨਾ ਬੋਰਡ ਦਾ ਜਾਂ ਜ਼ਿਲ੍ਹਾ ਪ੍ਰਧਾਨ ਸੀ ਪਾਰਟੀ ਵੱਲੋਂ, ਮੈਂ ਉਹ ਇਕੱਲੇ ਬਰਨਾਲੇ ਦਾ ਥੋੜ੍ਹੀ ਸੀ, ਮੈਂ ਪੂਰੇ ਜ਼ਿਲ੍ਹੇ ਦਾ ਸੀ। ਤੇ ਤੁਸੀਂ ਮੰਨੋਗੇ ਨਹੀਂ, ਸਾਡੇ ਸੁਖਪੁਰਾ ਨੇੜੇ ਪਿੰਡ ਪੈਂਦਾ ਖੁੱਡੀ ਦੇ ਪਰਲੇ ਪਾਸੇ, ਉੱਥੋਂ ਦੇ ਤਿੰਨ ਚਾਰ ਪਿੰਡ ਨੇ, ਮੌੜਾਂ ਪਿੰਡ ਆ, ਉੱਥੋਂ ਦੇ ਲੋਕਾਂ ਨੇ ਇੰਨੀ ਮਦਦ ਕੀਤੀ ਹੈ ਤੁਸੀਂ ਸੋਚ ਨਹੀਂ ਸਕਦੇ। ਸਾਰਾ ਦਾ ਸਾਰਾ ਪਿੰਡ ਆ ਕੇ ਇੱਥੇ ਮਦਦ ਕਰਕੇ ਗਿਆ, ਠੀਕ ਹੈ ਨਾ। ਉਹ ਦੂਸਰਾ ਹਲਕਾ ਭਦੌੜ ਆ, ਮਹਿਲ ਕਲਾਂ ਹਲਕੇ ਦੇ ਵਿੱਚੋਂ ਸਾਡੇ ਇੰਨੇ ਭੈਣ ਭਰਾਵਾਂ ਨੇ ਆ ਕੇ ਮਦਦ ਕੀਤੀ।
ਨਹੀਂ ਮੈਨੂੰ ਪਤਾ, ਮੈਂ ਤਾਂ ਹੀ ਕਹਿੰਦਾ ਵੀ ਇਹ ਚੀਜ਼ਾਂ ਮੈਂ ਦੇਖੀਆਂ ਆਪ ਗਰਾਊਂਡ ਤੇ
ਮੈਂ ਹੁਣ ਉਹਨਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਧੰਨਵਾਦ ਕਰਨਾ ਵੀ ਭਾਈ ਤੁਸੀਂ ਮੇਰਾ ਜਿਹੜਾ ਸਾਥ ਦਿੱਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਸੰਘਰਸ਼ ਆ ਜਿਹੜੇ ਚੰਗੇ ਲੜਦੇ ਰਵਾਂਗੇ, ਸੱਚਾਈ ਤੇ ਖੜਾਂਗੇ। ਸਾਰੇ ਜ਼ਿਲ੍ਹਾ ਸਾਡਾ, ਸੋ ਸਾਰੇ ਜ਼ਿਲ੍ਹੇ 'ਚ ਅਸੀਂ ਜਾਵਾਂਗੇ, ਕਿਉਂਕਿ ਜ਼ਿਲ੍ਹਾ ਕਿਉਂਕਿ ਬਰਨਾਲਾ ਬਹੁਤ ਛੋਟਾ ਜ਼ਿਲ੍ਹਾ, ਇੱਕ ਪਾਕਟ ਆ ਇਹ ਤੇ ਮੈਂ ਇਕੱਲੇ ਇਕੱਲੇ ਪਿੰਡ 'ਚ ਜਾਣਾ, ਪਹਿਲਾਂ ਬਰਨਾਲੇ ਹਲਕੇ 'ਚ ਜਾਵਾਂਗੇ, ਫਿਰ ਬਰਨਾਲੇ ਜ਼ਿਲ੍ਹੇ 'ਚ ਜਾਵਾਂਗੇ।
ਜੀ।
ਸੋ ਦੇਖੋ ਸਾਡਾ ਜ਼ਿਲ੍ਹਾ ਆਪਣਾ, ਤੇ ਸਾਡਾ ਜ਼ਿਲ੍ਹਾ ਸਾਡੇ ਨਾਲ ਹਮੇਸ਼ਾ ਖੜਦਾ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਖੜੂਗਾ।
ਤਾਂ WhatsApp ਕੀ ਲੱਗਦਾ ਹੁਣ ਜਿਨ੍ਹਾਂ ਬਾਰੇ ਤੁਸੀਂ ਖਾਸ ਕਰ ਜ਼ਿਕਰ ਕਰਦੇ ਹੁੰਦੇ ਸੀ ਪਹਿਲਾਂ ਕਿ ਇੱਥੋਂ ਦੇ ਐਮਪੀ ਮੌਜੂਦਾ ਤੇ ਦੋ ਵਾਰ ਐਮਐਲਏ ਰਹੇ, ਮੰਤਰੀ ਰਹੇ, ਤੁਹਾਨੂੰ ਤੁਹਾਡਾ ਟਾਰਗੇਟ ਮੈਂ ਦੇਖਿਆ ਉਹ ਰਹੇ, ਤੇ ਤੁਹਾਨੂੰ ਲੱਗਦਾ ਉਹ ਸਿਆਸਤ ਹੁਣ ਜਿਵੇਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ, ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਤੁਹਾਡੇ ਲਈ ਚੈਲੰਜ ਨਹੀਂ ਬਣਨਗੀਆਂ? ਉਹ ਲੋਕ ਜਿਹੜੇ ਆਪਣੇ ਆਪ ਨੂੰ ਇੱਥੇ ਬਹੁਤ ਵੱਡੀ ਪਾਵਰ ਸਮਝਦੇ ਸੀਗੇ।
ਨਹੀਂ, ਪਾਵਰ ਤਾਂ ਜੀ ਇੱਥੇ ਬਹੁਤ ਪਾਵਰ ਤਾਂ ਵੱਡੇ ਵੱਡੇ ਆਏ ਨੇ ਬਰਨਾਲੇ 'ਚ, ਕਿੰਨਿਆਂ ਨੇ ਸਮਝੀਆਂ ਨੇ। ਆ ਹੁਣ ਕੇਵਲ ਸਿੰਘ ਢਿੱਲੋਂ ਵੀ ਸਮਝਦੇ ਸੀ ਬਹੁਤ ਵੱਡੀ ਪਾਵਰ ਕਿਸੇ ਟਾਈਮ, ਉਹਨਾਂ ਨੂੰ ਵੀ ਲੋਕਾਂ ਨੇ ਰਿਜੈਕਟ ਕਰਤਾ। ਇਹ ਵੀ ਸਮਝਦੇ ਸੀ। ਤੇ ਮੈਂ ਤੁਸੀਂ ਦੇਖੋ ਇਹ ਤਾਂ ਇੱਥੋਂ ਤੱਕ ਕਹਿੰਦੇ ਸੀ, ਕਹਿੰਦੇ ਜੀ ਭਾਈ ਅਸੀਂ ਦੇਖਾਂਗੇ ਇਲੈਕਸ਼ਨਾਂ ਜਿਹੜੀ, ਮੈਂ ਇੱਕ ਦੋ ਸੁਣੇ ਸੀ ਕਿਉਂਕਿ ਮੈਨੂੰ ਟਾਈਮ ਤਾਂ ਘੱਟ ਮਿਲਦਾ ਸੀ, ਪਰ ਫਿਰ ਵੀ ਮੈਂ ਸੁਣਦਾ ਸੀ, ਕੋਸ਼ਿਸ਼ ਹੁੰਦੀ ਸੀ। ਤੇ ਮਤਲਬ ਕਿ ਅਸੀਂ ਜੀ ਦੇਖਾਂਗੇ ਇੱਥੇ ਸੋਸ਼ਲ ਮੀਡੀਆ ਤੇ ਇਲੈਕਸ਼ਨ ਲੜੀ ਜਾਂਦੀ, ਇੱਥੇ ਗਰਾਊਂਡ ਤੇ ਲੜੀ ਜਾਂਦੀ ਹੈ, ਤੇ ਤੁਸੀਂ ਦੇਖ ਲਓ ਗਰਾਊਂਡ ਤੇ ਮਤਲਬ ਕਿ ਤੁਸੀਂ ਦੇਖੋ ਯਾਰ, ਆਪਾਂ ਤਿੰਨੇ ਸੀਟਾਂ ਹਾਰ ਗਏ, ਚੌਥੀ ਸੀਟ ਆ ਜਿਹੜੀ ਉਹ ਜੇ ਸਰਕਾਰ ਦੀ, ਮੈਂ ਕੋਈ ਸਰਕਾਰ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਜੇ ਕੋਈ ਸਰਕਾਰ ਦੀ ਇੰਨੀ ਹੁੰਦੀ ਤਾਂ ਸਰਕਾਰ ਚਾਰੇ ਸੀਟਾਂ ਹਾਰ ਜਾਂਦੀ। ਜੇ ਤਿੰਨ ਹਾਰੀ ਆ ਤੇ ਚੌਥੀ ਕਿਉਂ ਹਾਰੀ ਆ, ਤੇ ਇਹ ਗੱਲ ਸਮਝਣੀ ਪਊਗੀ ਕਿਉਂ ਹਾਰੀ ਆ, ਕਿਹਦੇ ਕਰਕੇ ਹਾਰੀ ਆ। ਸੋ ਇਹ ਆਉਣ ਵਾਲੇ ਸਮੇਂ 'ਚ ਵੀ ਇਹੀ ਕੁਝ ਹੋਣਾ। ਸੋ ਦੇਖੋ ਇਹ ਚੀਜ਼ਾਂ ਇਹ ਬਰਨਾਲੇ ਦੇ ਲੋਕਾਂ ਨੇ, ਮੈਂ ਜਿਵੇਂ ਕਹਿੰਦਾ ਸੀ ਵੀ ਭਾਈ ਲੋਕ ਕਿਹਨੂੰ ਪਿਆਰ ਕਰਦੇ ਆ ਤੇ ਕਿਹਨੂੰ ਪਿਆਰ ਨਹੀਂ ਕਰਦੇ, ਇਹ ਲੋਕ ਦਿਖਾ ਦੇਣਗੇ ਤੇ ਲੋਕਾਂ ਨੇ ਦਿਖਾਤਾ, ਤੇ ਆਉਣ ਵਾਲੇ ਸਮੇਂ 'ਚ ਵੀ ਲੋਕ ਦਿਖਾਉਣਗੇ। ਲੋਕ ਲੋਕ ਬਲਵਾਨ ਹੁੰਦੇ ਆ, ਲੀਡਰ ਕੋਈ ਨਹੀਂ। ਜੇ ਲੀਡਰ ਆਪਾਂ ਲੋਕਾਂ 'ਚ ਰਵਾਂਗੇ ਤਾਂ ਲੀਡਰ ਆ, ਨਹੀਂ ਫਿਰ ਐਂ ਵਹਿਮ ਪਾਲਣੇ ਆ, ਉਹ ਤਾਂ ਕੋਈ ਵੀ ਪਾਲੀ ਜਾਵੇ, ਫਿਰ ਉਹ ਤਾਂ ਹੁਣ ਉਹ ਤਾਂ ਉਹ ਚੀਜ਼ ਦਾ ਹੱਲ ਹੈ ਨਹੀਂ ਕੋਈ।
ਜੀ ਬਾਠ ਸਾਹਿਬ, ਜਿਸ ਤਰ੍ਹਾਂ ਤੁਸੀਂ ਵੀਹ ਅਕਤੂਬਰ ਨੂੰ ਐਲਾਨ ਕਰਦੇ ਹੋ, ਵੀਹ ਨਵੰਬਰ ਤੱਕ ਤੁਸੀਂ ਉਹ ਸਾਰੀਆਂ ਚੀਜ਼ਾਂ ਦੇ ਵਿੱਚੋਂ, ਕਿਉਂਕਿ ਜਦੋਂ ਤੁਹਾਡੀ ਕੈਂਪੇਨ ਸ਼ੁਰੂ ਹੋਈ ਉਦੋਂ ਵੀ ਮੈਂ ਦੇਖਦਾ ਇੱਕ ਬੜੀ ਹਾਈਪ, ਤਾਂ ਕਿਤੇ ਨਾ ਕਿਤੇ ਇੱਕ ਵਾਰੀ ਮਾਹੌਲ ਇਹ ਬਣ ਜਾਂਦਾ ਤੇ ਇਹ ਚਰਚੇ ਹੋਣ ਲੱਗੇ ਕਿ ਬਾਠ ਇੱਥੋਂ ਸੀਟ ਕੱਢ ਰਹੇ ਨੇ, ਤੇ ਉਸ ਤੋਂ ਬਾਅਦ ਤੁਹਾਨੂੰ ਕੀ ਲੱਗਿਆ ਕਿ ਕਮੀਆਂ ਕਿੱਥੇ ਰਹਿ ਗਈਆਂ? ਕਿਉਂਕਿ ਓਬਵੀਅਸ ਕਮੀਆਂ ਰਹੀਆਂ ਨੇ ਜੇ ਤੋਂ ਹਾਰੇ ਹੋ, ਕਿੱਥੇ ਕਿੱਥੇ ਕਮੀ ਰਹਿ ਗਈ? ਕਿਉਂਕਿ ਇੱਕ ਵਾਰ ਮਾਹੌਲ ਤੁਹਾਡੇ ਪੱਖ ਦੇ ਵਿੱਚ ਬਣਦਾ ਤੇ ਬਹੁਤ ਮਤਲਬ ਵਧੀਆ ਤਰੀਕੇ ਨਾਲ ਬਣਦਾ ਗਾ, ਤੇ ਉਹ ਤੋਂ ਬਾਅਦ ਫਿਰ ਇੱਥੇ ਰਹਿ ਜਾਣਾ।
ਦੇਖੋ ਜੀ, ਮੈਂ ਮੈਂ ਹੁਣ ਵੀ ਕੋਈ ਇਹ ਰਿਹਾ ਨਹੀਂ ਮੰਨਦਾ, ਚਲੋ ਚੰਗਾ ਹੋਇਆ ਜੋ ਵੀ ਹੋਇਆ, ਪਰ ਪਤਾ ਕੀ ਹੁੰਦਾ, ਇੱਕ ਜਿਹੜੀ ਜਿਮਨੀ ਚੋਣ ਆ ਨਾ, ਬਾਈ ਇਲੈਕਸ਼ਨ ਆ, ਇਹ ਹਮੇਸ਼ਾ ਇਹ ਕਹੀ ਜਾਂਦੀ ਹੈ ਵੀ ਇਹ ਸਰਕਾਰ ਦੀ ਹੁੰਦੀ ਹੈ, ਇਹ ਮੰਨੀ ਜਾਂਦੀ ਹੈ, ਹਮੇਸ਼ਾ ਹੀ ਕਹਿੰਦੇ ਹੁੰਦੇ ਵੀ ਸਰਕਾਰ ਦੀ ਹੁੰਦੀ ਹੈ।
ਮੰਨੀ ਜਾਂਦੀ ਆ,
ਸੋ ਉਹਦੇ ਬੜੇ ਰੀਜ਼ਨ ਨੇ, ਕਿਉਂਕਿ ਸਰਕਾਰ ਸਰਕਾਰ ਨਾ ਬਹੁਤ ਵੱਡੀ ਚੀਜ਼ ਆ, ਸਰਕਾਰ ਕੋਲੇ ਬੜੇ ਹੱਥ ਹੁੰਦੇ ਆ, ਹਾਂ ਉਹਨਾਂ ਕੋਲ ਤੰਤਰ ਹੁੰਦੇ ਆ।
ਹਰ ਤਰ੍ਹਾਂ ਦੀ ਪਾਵਰ ਯੂਜ਼ ਕਰਦੀ ਆ
ਤੇ ਪਿਛਲੇ ਦੋ ਤਿੰਨ ਦਿਨਾਂ 'ਚ ਇੱਥੇ ਉਹ ਕੁਝ ਹੋਇਆ ਜਿਹੜਾ ਤੁਸੀਂ ਸੋਚ ਹੀ ਨਹੀਂ ਸਕਦੇ। ਮਤਲਬ ਕਿ ਬੜੀਆਂ ਤਰ੍ਹਾਂ ਦੇ ਸਾਡੇ ਵਰਕਰਾਂ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਗਿਆ, ਬਹੁਤ ਕੁਝ ਕੀਤਾ ਗਿਆ। ਤੇ ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਈਵਨ ਕਿਸੇ ਨੂੰ ਵੀ ਪੁੱਛ ਲਿਓ, ਮੈਂ ਕਹਿੰਦਾ ਸੀ ਵੀ ਚੱਲ ਕੋਈ ਗੱਲ ਨਹੀਂ ਯਾਰ, ਤੁਸੀਂ, ਮੈਂ ਤੁਹਾਨੂੰ ਕਦੇ ਮੈਂ ਕਿਸੇ ਨੂੰ ਮੈਂ ਲਾਂਭਾ ਨਹੀਂ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਜਾਓ। ਉਹਨਾਂ ਦਾ ਮਨ ਮੇਰੇ ਕਣੀ ਸੀ, ਪਰ ਉਹ ਚੱਲ ਜਾਂਦੇ ਜਾਂਦੇ ਸੀ ਹਨਾ, ਫਿਰ ਚਲੋ ਜਾਣਾ ਪੈਂਦਾ ਸੀ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆਮ ਲੋਕਾਂ ਨਾਲ ਵੀ ਹੋਈਆਂ ਵੀ ਭਾਈ ਤੁਸੀਂ ਸਰੋਪੇ ਪਵਾਓ ਹਨਾ, ਮਤਲਬ ਕਿ ਬੜਾ ਕੁਝ ਹੋਇਆ ਜਿਹਦੇ ਕਰਕੇ ਦਸ ਬਾਰਾਂ ਹਜ਼ਾਰ ਵੋਟ ਆ ਜਿਹੜੀ ਗੇਨ ਹੋਈ ਆ। ਨਹੀਂ ਇਹ ਛੱਬੀ ਤੋਂ ਬਹੁਤ ਜ਼ਿਆਦਾ ਘਟ ਕੇ ਚੌਦਾਂ ਪੰਦਰਾਂ ਹੀ ਸੀ ਐਕਚੁਅਲ 'ਚ ਜਿਹੜੀ ਗੱਲ ਸੀ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਹੋਈਆਂ, ਪਰ ਇਹ ਹੁਣ ਤਾਂ ਹੋ ਗਈਆਂ, ਹੁਣ ਸਤਾਈ ਥੋੜੀ ਹੋਣਗੀਆਂ, ਹੁਣ ਤਾਂ ਪਾਵਰ ਵਰਤ ਲਈ, ਹੁਣ ਸਤਾਈ ਤਾਂ ਬਾਈ ਜੀ ਖੁੱਲੇ ਆ ਲੋਕ, ਸਤਾਈ 'ਚ ਕਿਹਨੇ ਸਤਾਈ ਤਾਂ ਸਾਰੇ ਇੱਕੋ ਜਿਹੇ ਆ, ਹਾਂ ਸਤਾਈ ਤਾਂ ਸਾਰੇ ਇੱਕੋ ਜਿਹੇ ਆ।
ਜੀ। ਕੋਈ ਕਿਸੇ ਤੋਂ ਨਹੀਂ ਚੱਲਦਾ, ਐ ਕਹਿ ਲਓ।
ਸੋ ਦੇਖੋ ਸਤਾਈ 'ਚ ਪਤਾ ਲੱਗੂ ਵੀ ਕੌਣ ਕਿਹਨੂੰ ਲੋਕ ਪਿਆਰ ਕਰਦੇ ਆ ਤੇ ਇਹ ਕਿਹੜੀ ਆ ਜਿਹੜੀ ਆਪਣੀ ਮਤਲਬ ਕਿ ਸਤਾਰਾਂ ਤੋਂ ਸੱਤਰ ਕਿਵੇਂ ਹੁੰਦੀ ਆ ਤੇ ਬਾਕੀ ਜਿਹੜੀ ਘਟ ਕੇ ਪਿੱਛੇ ਕਿਵੇਂ ਜਾਂਦੀਆਂ ਨੇ, ਲੋਕ ਦੱਸਣਗੇ। ਲੋਕ ਵੱਡੇ ਆ, ਮੈਂ ਮਾਣ ਨਹੀਂ ਕਰਦਾ ਇਸ ਗੱਲ ਦਾ, ਪਰ ਮੈਨੂੰ ਵਿਸ਼ਵਾਸ ਹੈਗਾ ਵੀ ਲੋਕ ਆ ਜਿਹੜੇ ਸੱਚ ਦੇ ਨਾਲ ਪਹਿਰਾ ਦਿੰਦੇ ਆ ਤੇ ਲੋਕ ਸੱਚ ਤੇ ਪਹਿਰਾ ਜਿਹੜਾ ਹਮੇਸ਼ਾ ਹੀ ਦਿੰਦੇ ਰਹਿਣਗੇ, ਤੇ ਲੋਕ ਮੇਰੇ ਨਾਲ ਨੇ, ਲੋਕ ਮੈਂ ਲੋਕਾਂ ਦਾ, ਲੋਕ ਮੇਰੇ।
ਬਟ ਸਾਹਿਬ, ਬਹੁਤ ਵਾਰੀ ਦੇਖਿਆ ਜਦੋਂ ਕੋਈ ਆਜ਼ਾਦ ਉਮੀਦਵਾਰ ਚੋਣ ਲੜਦੇ, ਕੋਈ ਅੱਠ ਦਸ ਹਜ਼ਾਰ ਵੋਟ ਵੀ ਲੈ ਜੇ ਨਾ, ਤਾਂ ਪਾਰਟੀਆਂ ਛੱਡਦੀਆਂ ਨਹੀਂ ਕੋਈ ਕਸਰ।
ਮਤਲਬ ਖਿੱਚਦੀਆਂ ਨੇ, ਕੋਸ਼ਿਸ਼ ਕਰਦੀਆਂ ਨੇ। ਤੇ ਬਾਠ ਸਤਾਰਾਂ ਹਜ਼ਾਰ ਵੋਟ ਬਹੁਤ ਵੱਡੀ, ਇੱਕ ਸਾਬਕਾ ਮੰਤਰੀ ਦੇ ਖਿਲਾਫ, ਮੌਜੂਦਾ ਐਮਪੀ ਦੇ ਖਿਲਾਫ, ਸਰਕਾਰ ਦੇ ਪੂਰੇ ਤੰਤਰ ਦੇ ਖਿਲਾਫ, ਤੇ ਉਹਨਾਂ ਦੇ ਵਿੱਚੋਂ ਨਿਕਲ ਕੇ ਬਾਠ ਸਤਾਰਾਂ ਹਜ਼ਾਰ ਵੋਟ ਲੈ ਜਾਂਦੇ ਨੇ। ਇਹ ਤਾਂ ਹੋਇਆ ਨਹੀਂ ਹੋਣਾ ਕਿ ਬਾਠ ਨੂੰ ਕਿਸੇ ਪਾਰਟੀ ਵੱਲੋਂ ਨਾ ਅਪਰੋਚ ਕੀਤਾ ਗਿਆ ਹੋਵੇ ਚੋਣਾਂ ਤੋਂ ਬਾਅਦ ਵੀ।
ਨਹੀਂ ਚਲੋ ਜੀ, ਉਹ it's a part of system ਹਨਾ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਮੇਰੇ ਵੀ ਸਾਰੇ ਸਮਰਥਕ ਨੇ ਜਿਹੜੇ, ਉਹ ਵੀ ਅਸੀਂ ਵਿਚਾਰ ਵਟਾਂਦਰਾ ਬੈਠ ਕੇ ਕਰਦੇ ਹਾਂ। ਉਹ ਵੀ ਕਹਿੰਦੇ ਵੀ ਆਪਾਂ ਹੁਣ ਕੀ ਫੈਸਲਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਦੇਖੋ ਪਹਿਲਾਂ ਵੀ ਆਪਾਂ ਕੋਈ ਇੰਨਾ ਪ੍ਰੈਕਟੀਕਲ ਨਹੀਂ ਕਦੇ ਜ਼ਿੰਦਗੀ 'ਚ ਸੋਚਣਾ ਚਾਹੀਦਾ। ਮੈਂ ਸੋਚਦਾ ਨਹੀਂ, ਮੈਨੂੰ ਸਾਰੇ ਜਾਣਦੇ ਆ, ਜਿਹੜੇ ਵਿਰੋਧੀ ਨੇ ਨਾ, ਜਿਹੜੇ ਹੁਣ ਵਿਰੋਧੀ ਬਣ ਗਏ, ਪਹਿਲਾਂ ਸਾਡੇ ਨਾਲ ਹੀ ਹੁੰਦੇ ਸੀ, ਹੁਣ ਵਿਰੋਧੀ ਬਣ ਗਏ, ਉਹਨਾਂ ਨੂੰ ਬੇਸ਼ੱਕ ਪੁੱਛ ਲਿਓ ਵੀ ਮੈਂ ਕਿਹਾ ਜਾਂ, ਉਹ ਸਾਰੇ ਮੈਨੂੰ ਜਾਣਦੇ ਆ, ਨਿੱਜੀ ਤੌਰ ਤੇ ਮੈਨੂੰ ਜਾਣਦੇ ਆ, ਮੈਂ ਇਹੋ ਜਿਹਾ ਹੀ ਆ ਤੇ ਮੈਂ ਇਹੋ ਜਿਹੀ ਰਹਿਣਾ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਯਾਰ ਫੈਸਲਾ ਕੋਈ ਗੱਲ ਨਹੀਂ, ਹਰ ਚੀਜ਼ ਦਾ ਨਾ ਬੰਦੇ ਦੇ ਹੱਥ ਕੁਛ ਨਹੀਂ ਹੈ। ਤੁਸੀਂ ਇਹ ਚੀਜ਼ਾਂ ਨੂੰ ਪ੍ਰੈਕਟੀਕਲੀ ਕੁਛ ਨਾ ਸੋਚੋ, ਪ੍ਰੈਕਟੀਕਲੀ ਸੋਚ ਕੇ ਕੁਛ ਨਹੀਂ ਹੁੰਦਾ ਹੁੰਦਾ। ਇਹ ਪ੍ਰਮਾਤਮਾ ਤੇ ਆਪਾਂ ਪ੍ਰਮਾਤਮਾ ਤੇ ਛੱਡੀਏ, ਕੋਈ ਗੱਲ ਨਹੀਂ। ਜੋ ਆਪ ਆਪਾਂ ਲੋਕਾਂ 'ਚ ਜਾਈਏ ਯਾਰ, ਆਪਾਂ ਲੋਕ ਆਪਾਂ ਨੂੰ ਚਾਹ ਰਹੇ ਆ, ਲੋਕ ਕਹਿੰਦੇ ਆ ਪਹੁੰਚੋ।
ਦੁਬਾਰਾ ਦੁਬਾਰਾ ਬਾਠ ਆਮ ਆਦਮੀ ਪਾਰਟੀ ਜਾ ਸਕਦੇ ਆ?
ਨਹੀਂ, ਮੈਂ ਦੇਖੋ ਇਹ ਨਹੀਂ ਕਹਿੰਦਾ ਵੀ ਮੈਂ ਆਮ ਆਦਮੀ ਪਾਰਟੀ ਜਾ ਸਕਦਾ, ਮੈਂ ਫਲਾਨੀ ਪਾਰਟੀ ਜਾ ਸਕਦਾ, ਦੇਖੋ ਪਾਰਟੀਆਂ ਸਾਰੀਆਂ
ਪਰ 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 ਬਾਠ ਸਾਹਿਬ, ਇੱਕ ਗੱਲ ਬਹੁਤ ਚੱਲੀ ਤੁਹਾਡੇ ਬਾਰੇ, ਬਹੁਤ ਲੋਕ ਇਹ ਕਹਿੰਦੇ ਸੀ, ਕਹਿੰਦੇ ਯਾਰ ਜੇ ਉਹ ਜਿੱਤ ਜੂਗਾ ਬਾਠ, ਉਹਨੇ ਵੀ ਤਾਂ ਜਿੱਤ ਕੇ ਆਪ 'ਚ ਹੀ ਜਾਣਾ। ਇਹ ਗੱਲ ਚੱਲੀ ਕਿਤੇ ਨਾ ਕਿਤੇ ਲੋਕਾਂ ਦੇ ਦਿਮਾਗ 'ਚ,
ਨਹੀਂ। ਉਹ ਕਿਤੇ ਨਾ ਕਿਤੇ ਬਾਈ ਜੀ ਉਹ ਦਿਮਾਗ 'ਚ ਐਂ ਚੱਲਦੀ ਹੈ, ਜਦੋਂ ਕੋਈ ਸਰਪੰਚ ਜਿੱਤ ਜਾਂਦਾ ਤਾਂ ਸਰਪੰਚ ਸਰਕਾਰ ਦਾ ਹਿੱਸਾ ਬਣ ਜਾਂਦਾ ਹੈ। ਜਦੋਂ ਕੋਈ ਐਮ ਐਲ ਏ ਆਜ਼ਾਦ ਹੁੰਦਾ, ਕਿਉਂਕਿ ਜਿਵੇਂ ਹੁਣ ਇੱਥੋਂ ਕਾਂਗਰਸ ਦੇ ਐਮ ਐਲ ਏ, ਕਾਂਗਰਸ ਤਾਂ ਦੇਖੋ ਹੀ is bounded, ਠੀਕ ਹੈ ਨਾ, ਉਹ ਮਤਲਬ ਉਹ ਕਾਂਗਰਸ ਦੇ ਸਿੰਬਲ ਤੇ ਜਿੱਤੇ ਹੋਏ ਆ, ਠੀਕ ਹੈ ਨਾ। ਉਹ ਆਜ਼ਾਦ ਨੂੰ ਲੋਕਾਂ ਨੂੰ ਇਹ ਹੋਣ ਲੱਗ ਜਾਂਦਾ ਵੀ ਯਾਰ ਨਹੀਂ, ਇਹਨਾਂ ਤਾਂ ਚਲੇ ਹੀ ਜਾਣਾ। ਦੇਖੋ ਲੋਕ ਇੱਕ ਪਰਸੈਪਸ਼ਨ ਬਣ ਜਾਂਦੀ ਆ। ਸੋ ਇਹ ਦੇਖੋ ਲੋਕਾਂ ਦੀ ਧਾਰਨਾ ਬਣ ਜਾਂਦੀ ਹੈ, ਕੋਈ ਇਹ ਨਹੀਂ। ਦੇਖੋ ਮੈਂ ਜਾਣਾ ਨਾ ਜਾਣਾ, ਅੱਜ ਵੀ ਮੈਂ ਕੋਈ ਆਪਦੇ ਤੇ ਕਦੇ ਇਹ ਗੱਲ ਰੱਖੀ ਨਹੀਂ। ਮੈਂ ਉਦੋਂ ਵੀ ਇਹੀ ਕਹਿੰਦਾ ਸੀ ਭਾਈ ਮੈਂ ਲੋਕਾਂ ਤੋਂ ਪੁੱਛ ਕੇ ਫੈਸਲਾ ਲਵਾਂਗਾ, ਹੁਣ ਵੀ ਮੈਂ ਇਹੀ ਗੱਲ ਕਹਿੰਦਾ, ਜੋ ਵੀ ਅਸੀਂ ਫੈਸਲਾ ਲਵਾਂਗੇ ਆਪਦੇ ਸਮਰਥਕਾਂ ਤੋਂ, ਲੋਕਾਂ ਤੋਂ ਪੁੱਛ ਕੇ ਲਵਾਂਗੇ, ਜਿਵੇਂ ਉਹ ਕਹਿਣਗੇ ਅਸੀਂ ਉਵੇਂ ਫੈਸਲਾ ਲਵਾਂਗੇ, ਕੋਈ ਗੱਲ ਨਹੀਂ। ਕੋਈ ਬਾਠ ਜ਼ਿੰਦਗੀ 'ਚ ਐਮ ਐਲ ਏ ਬਣਨ ਲਈ ਤਾਂ ਨਾ ਪੈਦਾ ਹੋਇਆ ਸੀ ਵੀ ਚੇਅਰਮੈਨ ਬਣਨਾ ਸੀ ਜੀ, ਜਾਂ ਫਲਾਨੀ ਚੇਅਰਮੈਨ ਹੀ ਲੈਣੀ ਸੀ ਜਾਂ ਛੱਡਣੀ ਸੀ, ਜਾਂ ਆਉਣ ਵਾਲੇ ਸਮੇਂ 'ਚ ਵੀ ਕੋਈ ਗੱਲ ਨਹੀਂ। ਇਹ
ਕਿਉਂਕਿ ਤੁਸੀਂ ਇਹ ਗੱਲ ਮੰਨੋ ਨਾ ਮੰਨੋ ਕੈਮਰੇ ਤੇ, ਪਰ ਬਾਠ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਹੁਤ ਨੇੜੇ ਮੰਨੇ ਜਾਂਦੇ ਨੇ।
ਨਹੀਂ ਦੇਖੋ ਮੈਂ ਮੈਂ ਸਾਰਿਆਂ ਨੂੰ, ਮੇਰੇ ਲਈ ਸਾਰੇ ਸਤਿਕਾਰਯੋਗ ਨੇ ਮੇਰੇ ਲਈ।
ਪਰ ਲੋਕਾਂ 'ਚ ਇੱਕ ਚਰਚਾ ਇਹ ਵੀ ਰਹੀ ਕਿ ਵੀ ਭਗਵੰਤ ਸਿੰਘ ਮਾਨ ਬਾਠ ਨੂੰ ਸਪੋਰਟ ਕਰ ਰਹੇ, ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਉਹ ਸਮਝਦਾਰ ਨੇ, ਉਹਨਾਂ ਨੂੰ ਬਾਅਦ 'ਚ ਪਛਤਾਵਾ ਹੋਇਆ। ਤੁਸੀਂ ਮੇਰੀ ਲਾਸਟ ਇੰਟਰਵਿਊ ਦੇ ਵਿੱਚ ਕਿਹਾ ਸੀ, ਜਿਹੜੀ ਚੋਣਾਂ ਤੋਂ ਇੱਕ ਦਿਨ ਪਹਿਲਾਂ, ਦੋ ਦਿਨ ਪਹਿਲਾਂ ਆਪਾਂ ਕੀਤੀ ਸੀ।
ਮੈਂ ਤਾਂ ਹਾਂ ਮੈਂ ਤਾਂ ਇਹ ਵੀ ਕਿਹਾ ਜੀ, ਮੈਂ ਪਛਤਾਵਾ ਤਾਂ ਜਿਹੜੀ ਨੈਸ਼ਨਲ ਲੀਡਰਸ਼ਿਪ ਆ ਉਹ ਵੀ ਕਰ ਰਹੀ ਸੀ ਕੇਜਰੀਵਾਲ ਕੇ ਨਹੀਂ, ਉਹ ਤਾਂ ਸਾ ਉਹ ਤਾਂ ਦੇਖੋ ਜੀ ਉਹ ਨੈਚੁਰਲ ਗੱਲ ਆ, ਉਹ ਕਿਤੇ ਕੋਈ ਦਿੱਤੀ ਗਈ ਤੇ ਉਹ ਤਾਂ ਮੈਂ ਮੇਰੇ ਕਹਿਣ ਨਾਲ ਕੀ ਆ, ਉਹ ਤਾਂ ਉਹ ਤਾਂ ਮੂਹਰੇ ਆ ਹੀ ਗਿਆ।
ਅੱਛਾ, ਕਿ ਟਿਕਟ ਗਲਤ ਦਿੱਤੀ ਗਈ ਬਰਨਾਲੇ, ਉਹ ਰਿਜ਼ਲਟ ਆ ਗਏ,
ਹੁਣ ਜੇ ਗਲਤ ਨਾ ਹੁੰਦੀ ਭਾਈ ਫਿਰ ਤਿੰਨੇ ਆਪਾਂ ਉਹ ਜਿਹੜੀਆਂ ਸੀਟਾਂ ਸੀ ਉੱਥੇ ਵੀ ਫੈਸਲਾ ਉਹੀ ਆਉਂਦਾ, ਜੇ ਚੌਥੇ ਵੀ ਜਿੱਤ ਜਾਂਦੇ।
ਚੌਥੇ ਵੀ ਜਿੱਤ ਜਾਂਦੇ।
ਸੋ ਦੇਖੋ ਇਹ ਤਾਂ ਚੀਜ਼ਾਂ, ਇਹ ਤਾਂ ਨੈਚੁਰਲ ਗੱਲ ਆ, ਇਹ ਤਾਂ ਪਤਾ ਹੀ ਆ ਜੇ ਜਦੋਂ ਕੋਈ ਗਲਤ, ਕੋਈ ਵੀ ਪਾਰਟੀਆਂ ਦੇਖੋ ਹਾਰਨ ਲਈ ਲੜਦੀਆਂ, ਜਦੋਂ ਹਾਰ ਜਾਂਦੀਆਂ ਨੇ ਉਹਦਾ ਮੰਥਨ ਉਹ ਕਰਦੀਆਂ ਨੇ। ਤੇ ਇਹ ਵੀ ਹੋਇਆ। ਚਲੋ ਮੈਂ ਸੀਐਮ ਸਾਹਿਬ ਦੀ ਵੀ ਇੱਜ਼ਤ ਕਰਦਾ, ਮੈਂ ਕੇਜਰੀਵਾਲ ਸਾਹਿਬ ਦੀ ਵੀ ਇੱਜ਼ਤ ਕਰਦਾ, ਮੈਂ ਵਿਰੋਧੀ ਧਿਰ ਦੇ ਲੀਡਰ ਦੀ ਵੀ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੀ ਵੀ ਇੱਜ਼ਤ ਕਰਦਾ, ਮੈਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੀ ਇੱਜ਼ਤ ਕਰਦਾ, ਕੋਈ ਐਸੀ ਗੱਲ ਨਹੀਂ, ਸਾਡੇ ਲਈ ਸਾਰੇ ਸਤਿਕਾਰਤ ਨੇ।
ਠੀਕ ਹੈ ਨਾ, ਤੇ ਸਤਿਕਾਰਤ ਰਹਿਣੇ ਨੇ, ਤੋ ਐਸੀ ਕੋਈ ਗੱਲ ਨਹੀਂ। ਪਰ ਗੱਲ ਜੋ ਸਹੀ ਆ ਉਹ ਸਹੀ ਆ। ਜੋ ਕਿਸੇ ਪਾਰਟੀ ਦੇ ਸਹੀ ਫੈਸਲੇ ਨੂੰ ਇੱਥੇ ਫੈਸਲਾ ਸਹੀ ਕੀਤਾ ਉਹਨਾਂ ਨੇ, ਵਰਕਰ ਨੂੰ ਟਿਕਟ ਦਿੱਤੀ, ਤੇ ਅਸੀਂ ਉਹਨਾਂ ਦਾ ਫੈਸਲਾ, ਕੋਈ ਮੈਂ ਕੋਈ ਮੈਂ ਥੋੜੀ ਵੀ ਇਹਦੇ ਕਹਿਣ ਨਾਲ ਮੇਰਾ ਕੋਈ ਮੈਂ ਮੇਰੇ ਤਾਂ ਉਹ ਵੀ ਵਿਰੋਧੀ ਨੇ ਨਾ, ਕਾਲਾ ਢਿੱਲੋਂ ਵੀ ਮੇਰੇ ਵਿਰੋਧੀ ਨੇ, ਪਰ ਮੈਂ ਇਹ ਕਹਿ ਰਿਹਾ ਵੀ ਭਾਈ ਵਰਕਰ ਜਿੱਤੇ ਆ, ਚੰਗੀ ਗੱਲ ਆ, ਪਿਰਤ ਚੰਗੀ ਪਾਈ ਆ ਉਹਨਾਂ ਨੇ, ਠੀਕ ਹੈ ਨਾ।
ਕਾਲਾ ਢਿੱਲੋਂ ਪੱਖੀ ਹੋ ਗਏ। ਹੂੰ
ਆਉਣ ਵਾਲੇ ਸਮੇਂ 'ਚ ਇਹ ਪਿਰਤ ਪੈਣੀ ਚਾਹੀਦੀ ਆ, ਇਹ ਨਹੀਂ ਵੀ ਉੱਥੋਂ ਲਿਆ ਕੇ ਵਿਜੇਂਦਰ ਸਿੰਘ ਨੂੰ ਦੇਤੀ, ਫਲਾਣੇ ਨੂੰ ਦੇਤੀ। ਇਹ ਇਹ ਅਸੈਪਟੈਂਸ ਆ ਜਿਹੜੀ ਇਹ ਨਹੀਂ ਹੋਣੀ ਚਾਹੀਦੀ, ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਅਸੈਪਟ ਕਰਨਾ ਚਾਹੀਦਾ ਤੇ ਇਹ ਲੋਕਾਂ ਨੇ ਕੀਤਾ ਨਹੀਂ। ਸੋ ਜਿਹੜੀਆਂ ਸਹੀ ਗੱਲਾਂ ਨੇ ਉਹ ਸਾਰੀਆਂ ਪਾਰਟੀਆਂ ਸਹੀ ਕਹੀਆਂ ਜਾਣਗੀਆਂ। ਸੋ ਇਹਨਾਂ ਦੀ ਵੀ ਜੇ ਜੇ ਮੁੱਖ ਮੰਤਰੀ ਸਾਹਿਬ ਜਾਂ ਕੇਜਰੀਵਾਲ ਸਾਹਿਬ ਇਸ ਗੱਲ ਨੂੰ ਮੰਨਦੇ ਆ ਵੀ ਭਾਈ ਉਹ ਗਲਤ ਹੋਇਆ ਤਾਂ ਚੰਗੀ ਗੱਲ ਆ, ਅਸੈਪਟ ਕਰਨਾ ਚਾਹੀਦਾ।
ਬਟ ਮੈਂ ਆਖਰੀ ਅਖੀਰ ਤੇ ਹੀ ਆਪਾਂ ਚੋਣਾਂ ਦਾ ਨਤੀਜਾ ਇਹਨੂੰ ਵੀ ਦਸ ਬਾਰਾਂ ਦਿਨ ਕਰੀਬ ਹੋ ਚੁੱਕੇ ਆ, ਤੇ ਦਸ ਬਾਰਾਂ ਦਿਨਾਂ ਦੇ ਬਾਅਦ ਵੀ ਤੁਸੀਂ ਲੋਕਾਂ ਦੇ ਵਿੱਚੋਂ ਹਾਲੇ ਲੋਕਾਂ ਦਾ ਧੰਨਵਾਦ ਕਰ ਰਹੇ ਹੋ, ਈਵਨ ਦੂਜੇ ਹਲਕਿਆਂ ਦੇ ਵਿੱਚ, ਨੇੜਲੇ ਹਲਕਿਆਂ ਦੇ ਵਿੱਚ ਲੋਕ ਕੀ ਕਹਿੰਦੇ ਨੇ ਹੁਣ?
ਨਹੀਂ, ਲੋਕਾਂ ਦਾ ਉਤਸ਼ਾਹ ਬਹੁਤ ਪੂਰਾ ਜੀ ਪੂਰਾ।
ਲੋਕ ਚਾਰਜ ਕਰਦੇ ਨੇ, ਐਨਰਜੀ ਮਿਲਦੀ ਆ,
ਮਤਲਬ ਮੈਂ ਤੁਹਾਨੂੰ ਇਹੀ ਕਹਿਣਾ ਵੀ ਦੇਖੋ, ਇਨਸਾਨ ਆ ਜਿਹੜਾ ਇਨਸਾਨ ਦੀ ਦਾਰੂ ਹੁੰਦਾ। ਮਤਲਬ ਨਹੀਂ, ਮੈਂ ਜੇ ਲੋਕ ਨਾ ਚਾਰਜ ਕਰਦੇ ਹੁੰਦੇ ਨਾ ਤਾਂ ਮੈਂ ਘਰੇ ਬੈਠ ਜਾਂਦਾ। ਮਤਲਬ ਮੈਂ ਜੇ ਅੱਜ ਤੁਰਿਆ ਫਿਰਦਾ ਤਾਂ ਮੈਂ ਲੋਕਾਂ ਕਰਕੇ ਤੁਰਿਆ ਫਿਰਦਾ। ਅੱਜ ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਮੰਦਿਰ ਗਿਆ ਅੱਜ, ਮਤਲਬ ਕਿ ਧਨੌਲੇ, ਤੇ ਉੱਥੇ ਲੋਕਾਂ ਨੇ ਆਪ, ਉਹ ਭਾਈ ਤੂੰ ਜਿੱਤਿਆ ਨਹੀਂ ਪੁੱਤ, ਇੱਕ ਇੱਕ ਬੀਬੀ ਆਈ, ਸੌਰੀ ਤੂੰ ਹਾਰਿਆ ਨਹੀਂ ਤੂੰ ਜਿੱਤਿਆ।
ਹਾਰਿਆ ਨਹੀਂ ਤੂੰ।
ਮਤਲਬ ਕਿ ਉਹ ਐਂ ਕਹਿੰਦੇ ਸੀ ਉਹਨਾਂ ਦੀ ਭਾਸ਼ਾ, ਕੋਈ ਗੱਲ ਨਹੀਂ ਦੋ ਸਾਲ ਤਾਂ ਆਈ ਲੈ। ਮੈਂ ਉਹ ਮੈਨੂੰ ਮੈਨੂੰ ਵੀ ਦੋ ਸਾਲ ਨੇੜੇ ਲੱਗਣ ਲਾ ਦਿੰਦੇ ਆ। ਮਤਲਬ ਜਿੱਥੇ ਵੀ ਜਾਈਦਾ ਉਹ ਨਹੀਂ ਤੂੰ ਜਿੱਤਿਆ ਨਹੀਂ, ਹਾਰਿਆ ਨਹੀਂ ਤੂੰ ਜਿੱਤਿਆ। ਮਤਲਬ ਕਿ ਉਹ ਐਨਰਜੀ ਆ ਜਿਹੜੀ, ਮਤਲਬ ਲੋਕਾਂ 'ਚ ਉਤਸ਼ਾਹ, ਕਿਉਂਕਿ ਲੋਕਾਂ ਨੇ ਯਾਰ ਵੋਟਾਂ ਪਾਈਆਂ ਨੇ, ਸਤਾਰਾਂ ਹਜ਼ਾਰ ਵੋਟ ਪਈ ਆ, ਸਤਾਰਾਂ ਪਰਸੈਂਟ ਪਈ ਆ, ਜਿਹੜੀ ਸਭ ਤੋਂ ਵੱਡੀ ਗੱਲ ਆ, ਸਤਾਰਾਂ ਪਰਸੈਂਟ ਕੋਈ ਲੱਖ ਦੇ ਲਗਭਗ ਵੋਟ ਆ ਜਿਹੜੀ ਭੁਗਤੀ ਸੀ, ਸਤਾਰਾਂ ਪਰਸੈਂਟ ਵੋਟ ਵੋਟ ਬਹੁਤ ਹੁੰਦੀ ਆ। ਸੋ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਲੋਕ ਉਤਸ਼ਾਹਿਤ ਨੇ, ਤੇ ਮੈਂ ਮੈਨੂੰ ਪੂਰਨ ਆਸ ਆ ਜਿਵੇਂ ਮੈਂ ਜਾਨਾ ਲੋਕਾਂ ਦਾ ਉਤਸ਼ਾਹ ਤੇ ਇਹ ਇੱਕ ਵੇਵ ਆ ਜਿਹੜੀ ਇਹ ਵੱਧਦੀ ਜਾਣੀ ਆ, ਘਟਦੀ ਨਹੀਂ। ਮੇਰੀ ਗੱਲ ਯਾਦ ਰੱਖਿਓ, ਆਪਾਂ ਵੀ ਇੱਥੇ ਦੇਖੋ ਇਕੱਠੇ ਹੀ ਹੋਣਾ, ਆਪਾਂ ਕਿਹੜਾ ਕੋਈ ਅੱਜ ਜੇ ਆਪਾਂ ਕਹਿਤੀ ਗੱਲ ਤਾਂ ਉਹ ਉਹ ਤੋਂ ਮੁਨਕਰ ਤਾਂ ਹੋ ਨਹੀਂ ਸਕਦੇ।
ਬਿਲਕੁਲ।
ਸੋ ਆਪਾਂ ਆਉਣ ਵਾਲੇ ਸਮੇਂ 'ਚ ਇਕੱਠੇ ਹੋਵਾਂਗੇ, ਤੁਸੀਂ ਦੇਖਿਓ, ਤੁਸੀਂ ਲੋਕਾਂ ਦੇ ਵੀ ਰਿਵਿਊ ਲਿਓ। ਇਹ ਜਿਹੜੀ ਵੇਵ ਆ, ਜਿਹੜੀ ਗੁਰਦੀਪ ਬਾਠ ਦੀ ਵੇਵ ਚੱਲੀ ਆ ਨਾ, ਇਹ ਵੇਵ ਨੇ ਹੁਣ ਅੱਗੇ ਨੂੰ ਵਧਣਾ। ਤੇ ਮੈਂ ਕੋਈ ਇਹ ਮੇਰੀ ਵੇਵ ਨਹੀਂ, ਇਹ ਲੋਕਾਂ ਦੀ ਵੇਵ ਆ, ਲੋਕਾਂ ਸੱਚਾਈ ਦੀ ਵੇਵ ਆ। ਇਹ ਸੱਚਾਈ ਦੀ ਵੇਵ ਵਧੂਗੀ। ਤੇ ਲੋਕ ਮੈਨੂੰ ਇਹ ਵੀ ਕਹਿੰਦੇ ਆ, ਕਹਿੰਦੇ ਭਾਈ ਸੱਚ ਨਹੀਂ ਹਾਰਦਾ ਹੁੰਦਾ। ਮਤਲਬ ਲੋਕ ਸਪਸ਼ਟ ਤੌਰ ਤੇ ਕਹਿੰਦੇ ਕਹਿੰਦੇ ਸੱਚ ਹਾਰਦਾ ਨਹੀਂ ਹੁੰਦਾ। ਸੋ ਸੱਚ ਕਦੇ ਹਾਰਦਾ ਨਹੀਂ, ਕੋਈ ਗੱਲ ਨਹੀਂ, ਸੱਚ ਥੋੜਾ ਜਿਹਾ ਕਹਿੰਦੇ ਹੁੰਦੇ ਨੇ ਅੱਗੇ ਪਿੱਛੇ ਹੋ ਜਾਂਦਾ, ਸੱਚ ਹਮੇਸ਼ਾ ਜਿੱਤਦਾ, ਆਉਣ ਵਾਲੇ ਸਮੇਂ 'ਚ ਵੀ ਸੱਚ ਜਿੱਤੂਗਾ।
ਤੇ ਜੇ ਆਮ ਆਦਮੀ ਪਾਰਟੀ ਨੂੰ ਇਸ ਗੱਲ ਤੇ ਉਹਨਾਂ ਨੂੰ ਪਛਤਾਵਾ ਹੋਇਆ, ਸਾਰੀ ਉਹਨਾਂ ਨੇ ਹਾਰ ਦਾ ਵਿਸ਼ਲੇਸ਼ਣ ਕੀਤਾ ਹੋਊਗਾ, ਪਛਤਾਵਾ ਹੋ ਗਿਆ, ਤਾਂ ਹੋ ਸਕਦਾ ਬਾਠ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹੋ ਸਕਦੇ ਆ ਬਰਨਾਲੇ।
ਦੇਖੋ ਜੀ, ਇਹ ਸਮੇਂ 'ਚ ਗਰਭ ਆ, ਇਹ ਦੇਖੋ ਸਮੇਂ ਦੇ ਗਰਭ 'ਚ ਆ ਕੁਛ ਵੀ ਹੋ, ਮਤਲਬ ਕਿ ਇਹ ਚੀਜ਼ਾਂ ਦੇ ਆਪਾਂ ਕਹੀਏ ਅੱਜ ਆਪਾਂ ਕੋਈ ਕਿਸੇ ਚੀਜ਼ ਦਾ ਉਹ ਲਾ ਦਈਏ ਵੀ ਆਉਣ ਵਾਲਾ ਫਿਊਚਰ ਕੀ ਆ, ਫਿਊਚਰ ਪ੍ਰੈਡਿਕਟ ਕਰ ਦਈਏ, ਉਹ ਤਾਂ ਦੇਖੋ ਪੋਸੀਬਲ ਨਹੀਂ ਹੈ ਨਾ। ਤੇ ਜੋ ਵੀ ਹੋਊਗਾ ਚੰਗਾ ਹੋਊਗਾ। ਦੇਖੋ ਮੇਰੇ ਸਮਰਥਕ ਜੋ ਫੈਸਲਾ ਲੈਣਗੇ, ਮੈਂ ਨਹੀਂ ਇਕੱਲੇ ਨੇ ਕੋਈ ਫੈਸਲਾ ਨਹੀਂ ਲੈਣਾ, ਜੋ ਫੈਸਲਾ ਲੈਣਗੇ ਉਹ ਚੰਗਾ ਹੀ ਲੈਣਗੇ, ਕੋਈ ਨਾਲ ਲੈਣਗੇ।
ਸਤਾਰਾਂ ਹਜ਼ਾਰ ਲੋਕ ਨਾਲ ਲੈਣਗੇ
ਹਾਂ ਬਸ ਉਹੀ ਆ, ਕੋਈ ਗੱਲ ਨਹੀਂ। ਉਹ ਮਤਲਬ ਕਿ ਕੋਈ ਇਕੱਲਾ ਇੱਕ ਪਾਰਟੀ ਵੱਲੋਂ ਨਹੀਂ, ਕਿਸੇ ਵੀ ਪਾਰਟੀ ਵੱਲੋਂ ਕੈਂਡੀਡੇਟ ਤਾਂ ਸਾਰੀਆਂ ਪਾਰਟੀਆਂ ਵੱਲੋਂ ਹੀ ਆਉਣੇ ਆ, ਠੀਕ ਹੈ ਨਾ। ਜਿਹੜੀ ਪਾਰਟੀ ਵੱਲੋਂ ਵੀ ਆਵਾਂਗੇ ਚੰਗਾ ਹੀ ਹੋਊਗਾ ਤੇ ਚੰਗਾ ਹੀ ਹੋਊਗਾ ਆਉਣ ਵਾਲੇ ਸਮੇਂ 'ਚ।
ਜੀ। ਸ਼ੁਕਰੀਆ ਬਾਠ ਸਾਹਿਬ, ਧੰਨਵਾਦ ਬਹੁਤ ਬਹੁਤ।
ਹਾਂ, thank thank you ਬਾਈ।
ਸੋ ਇਹ ਸਨ ਗੁਰਦੀਪ ਸਿੰਘ ਬਾਠ, ਆਜ਼ਾਦ ਉਮੀਦਵਾਰ ਸਨ ਇਹ ਬਰਨਾਲੇ ਤੋਂ।